ਉਹ ਮਾਂ, ਮੈਂ ਤਾਂ ਐਂ ਕਹਿੰਦਾ ਸੀ, ਹੁਣ ਦੇਖ ਲੈ ਭਾਬੀ ਆਈ ਆ ਹਨਾ, ਵੀ ਇਹ ਤਾਂ ਬਾਈ ਤਾਂ ਹੈਗਾ ਘੱਟ ਪੜਿਆ ਲਿਖਿਆ, ਵੀ ਉਹ ਮਾੜਾ ਮੋਟਾ ਜਾਣਦੀ ਆ ਨਾ, ਵੀ ਆਪਾਂ ਇਹਨਾਂ ਦਾ ਪਹਿਲਾ ਹਿਸਾਬ ਜਿਹੜਾ ਵੀ ਉਹਦੇ ਅੱਖਾਂ ਸਾਹਮਣੇ ਕਰ ਦਈਏ, ਨਾਲੇ ਬਾਈ ਨੂੰ ਵੀ ਚਾਨਣਾ ਹੋ ਜੇ।
ਹੂੰ। ਮੈਂ ਤਾਂ ਆਪ ਆਣੀ ਆ ਭਾਈ, ਸਾਡਾ ਤਾਂ ਦਰਾਣੀ ਜਠਾਣੀ ਦਾ ਦੇਖ ਫਰਕ ਨਹੀਂ ਪਿਆ, ਵੀ ਕੱਲ ਨੂੰ ਕਿਤੇ ਨੂੰਹਾਂ ਦਾ ਫਰਕ ਨਾ ਪੈ ਜੇ।
ਹਾਂ, ਉਵੇਂ ਹੀ ਮੈਂ ਕਹਿਣਾ ਵੀ ਇਹ ਮੈਂ ਸਾਰਾ ਕੁਝ ਲਿਖ ਲਿਆ ਆ। ਬਾਣੀਆਂ ਦਾ ਐਤਕੀ ਆਪਣੇ ਸਿਰ ਬਾਈ ਸਾਢੇ ਪੰਜ ਲੱਖ ਰੁਪਇਆ ਟੁੱਟ ਗਿਆ।
ਠੀਕ ਹੈ ਬਾਈ, ਕਰਿਆ ਸੀ ਹਿਸਾਬ?
ਹਿਸਾਬ ਮੈਂ ਕਰਿਆ ਆ,
ਸਾਰੀਆਂ ਕਲਮਾਂ ਦੇਖ ਲਈਆਂ ਸਮਾਰ ਕੇ?
ਸਾਰੀਆਂ ਕਲਮਾਂ ਵੀ ਦੇਖ ਆਇਆ ਮੈਂ, ਕੱਲੀ ਕੱਲੀ ਲਿਖੀ ਹੋਈ ਆ ਉਹਨਾਂ ਕੋਲੇ, ਕੁਛ ਮੈਂ ਤਾਰ ਵੀ ਲਿਆਇਆ, ਲਿਖੀਆਂ ਵੀ ਆਪਣੇ ਘਰੇ ਵੀ ਲਿਖੀਆਂ ਹੋਈਆਂ ਹਨਾ। ਤੇ ਵਿਆਹ ਤੇ ਲੱਗੇ ਫਿਰ ਰੁਪਈਏ ਕੁਛ ਤਾਂ ਯਾਰ, ਤੇ ਕੁਛ ਖਰਚਾ ਖੱਪਾ ਬੇਬੇ ਉਹੋ ਜਿਹਾ ਹੀ ਹੋ ਜਾਂਦਾ ਹੁਣ ਸਾਂਝੇ ਘਰ ਚ ਨਾ, ਇਹ ਕਿੰਨੇ ਵਾਰੀ ਜਾਇਆ ਆਇਆ ਵੀ ਆਏ ਮਿਲਣਾ।
ਬਾਕੀ ਭਾਈ ਵਿਆਹ ਤੇ ਫਿਰ ਦੇਖ ਤੁਸੀਂ ਆਪਦੇ ਹਿਸਾਬ ਨਾਲ ਹੀ ਖਰਚਾ ਕਰਿਆ ਹਨਾ, ਰਿਸ਼ਤੇਦਾਰ ਗਾਹਾਂ ਦੂਰੋਂ ਦੂਰੋਂ ਸੱਦੇ, ਤੇ ਉਹ ਤਾਂ ਹੁਣ ਪਤਾ ਹੀ ਸੀ ਆਪਾਂ ਵਿਆਹ ਹੀ ਚੱਕਵਾਂ ਕਰਿਆ, ਹਜੇ ਤੇਰੇ ਵਿਆਹ ਵੇਲੇ ਤਾਂ ਹੱਥ ਜਿਹਾ ਘੁੱਟ ਗਏ ਸੀ।
ਹਾਂ, ਦੂਜੀ ਗੱਲ
ਬਾਕੀ ਬਾਈ ਚਾਚੇ ਤੋਂ ਬਾਅਦ ਕਬੀਲਦਾਰੀ ਇਹਦੇ ਕੋਲ ਹੀ ਆ, ਛੋਟੇ ਕੋਲ, ਇਹੀ ਹਿਸਾਬ ਕਿਤਾਬ ਕਰਕੇ ਆਉਂਦਾ, ਇਹਨੂੰ ਹੀ ਪਤਾ ਗਾ ਸਾਰਾ ਹਨਾ। ਕੋਈ ਗੱਲ ਨਹੀਂ, ਤੇਰੇ ਤੇ ਵਿਸ਼ਵਾਸ ਹੈ।
ਦੂਜੀ ਗੱਲ ਦੂਜੀ ਗੱਲ ਤਾਂ ਦੇਖ ਵੀਰ ਆਏ ਆ, ਆਪਣੀ ਜਿਹੜੀ ਕਣਕਾਂ ਮੈਨੂੰ ਲੱਗਦਾ ਐਤਕੀ ਉਹ ਵੀ ਵਿਆਜ 'ਚ ਹੀ ਜਾਊਗੀ। ਚਲ ਆਉਂਦੇ ਜਿਹੜੇ ਕਬੀਲਦਾਰੀ ਸੈੱਟ ਹੋ ਜੂ ਖਰ ਆਉਂਦੇ ਸਾਲ ਨੂੰ ਝੋਨੇ ਵੇਲੇ।
ਆਪਣੇ ਬਈ ਪੰਦਰਾਂ ਕਿੱਲੇ ਜ਼ਮੀਨ ਹੈ, ਵਿਆਜ ਚ ਕਿਉਂ ਜਾਊਗੀ?
ਬਾਈ ਆਹ ਦੇਖ, ਪੰਜਾਹ ਹਜ਼ਾਰ ਦਾ ਡੀਜ਼ਲ ਮੱਚ ਗਿਆ ਝੋਨੇ ਵੇਲੇ ਹੈਂ, ਤੇ ਦਸ ਹਜ਼ਾਰ ਦਾ ਉਹਨਾਂ ਨੂੰ ਰਾਸ਼ਨ ਪਾਣੀ ਲਿਆਤਾ, ਤੀਹ ਹਜ਼ਾਰ ਦੇ ਆ ਗਏ ਕੱਪੜੇ ਤੁਹਾਡੇ ਵਿਆਹ ਵੇਲੇ ਜਿਹੜੇ ਇਹਦੇ ਇਹਦੇ ਅੱਡ ਆਏ ਆ ਇਕੱਲੇ ਦੇ, ਤੇ ਇੱਕ ਲੱਖ ਰੁਪਇਆ ਇਹ ਕੀ ਲਿਖਿਆ ਪਿਆ,
ਠੀਕ ਹੈ।
ਇਹ ਬਰੀ ਦਾ ਲੱਖ ਰੁਪਏ ਦੀ ਤਾਂ ਬਰੀ ਆਈ ਸੀ ਕੱਲੀ।
ਹਾਂ ਨੱਬੇ ਹਜ਼ਾਰ ਦਾ ਲੈ ਗਏ ਭਈਏ ਝੋਨਾ ਲਵਾਈ, ਪੰਜ ਹਜ਼ਾਰ ਪੰਜ ਹਜ਼ਾਰ ਦੀ ਦਾਰੂ, ਉਹ ਤਾਂ ਕਹਿੰਦਾ ਲਿਆ ਦੇ ਬਾਈ ਦੋ ਬੋਤਲਾਂ, ਕੋਈ ਨੀ ਗਰੀਬ ਬੰਦੇ ਆ ਪੀ ਲੈਣਗੇ।
ਬਈ ਕਿਵੇਂ
ਤੂੰ ਹੀ ਕਹਿੰਦਾ ਹੁੰਦਾ ਸੀ ਮੈਂ ਤਾਂ ਬਈ ਕੱਢਦਾ ਹੀ ਬਾਈ, ਕੱਢਦਾ ਹੀ ਮਨੂ ਮੈਂ ਪੈਸੇ।
ਚੱਲ ਕੋਈ ਨੀ। ਹਾਂ, ਨਾ ਨਹੀਂ, ਮੈਂ ਤਾਂ ਤੈਨੂੰ ਚੱਲ ਦੱਸ। ਹਾਂ ਹਾਂ।
ਇਹ ਕਹਿੰਦਾ ਸੀ ਤੇਰਾ ਜੇਠ ਕਹਿੰਦਾ ਵੀ ਦਾਰੂ ਪਿਆ ਦਿਆ ਕਰੋ, ਮੈਂ ਕਿਹਾ ਠੀਕ ਆ।
ਹੂੰ,
ਚਾਲੀ ਹਜ਼ਾਰ ਆਪਾਂ ਬਿਜਲੀ ਦਾ ਬਿੱਲ ਭਰਤਾ ਘਰ ਦਾ ਦੋ ਮਹੀਨਿਆਂ ਚ, ਚਾਰ ਮਹੀਨਿਆਂ ਚ, ਮਤਲਬ ਵੀ ਦੋ ਵਾਰੀਆਂ ਦਾ, ਤੇ ਵੀਹ ਹਜ਼ਾਰ ਰੁਪਇਆ ਆਪਣਾ ਗੱਡੀ ਤੇ ਲੱਗ ਗਿਆ।
ਹੂੰ।
ਦੇਖ ਹੁਣ
ਹਾਂ ਭਲਾ।
ਦੇਖੋ ਬਈ, ਬਿੱਲ ਦਾ ਤਾਂ ਸਾਨੂੰ ਪਤਾ ਨਹੀਂ, ਕਿਉਂਕਿ ਸਾਡੇ ਘਰੇ ਕਿਹੜਾ ਏਸੀ ਚੱਲਦਾ ਹੈ, ਅਸੀਂ ਤਾਂ ਪੱਖੇ ਥੱਲੇ ਹੀ ਪੈਂਦੇ ਹਾਂ।
ਨਹੀਂ ਪਰ ਸਾਡੇ ਕਮਰੇ 'ਚ ਵੀ ਨਹੀਂ ਚੱਲਦਾ ਏਸੀ ਤਾਂ, ਮੈਨੂੰ ਲੱਗਦਾ ਘੱਟ ਹੀ ਚੱਲਦਾ, ਬਾਹਲਾ ਨਹੀਂ ਚੱਲਦਾ ਸਾਡੇ ਕਮਰੇ 'ਚ ਵੀ ਭਾਬੀ, ਉਹੀ ਲੱਗਦਾ ਤੈਨੂੰ।
ਦੇਖ ਦਿਓਰਾ, ਹਾਂ ਚਲਾਕੀ ਜੀ ਨਾ ਕਰ। ਦੋ ਏਸੀ ਨੇ ਤੁਹਾਡੇ ਘਰੇ, ਇੱਕ ਤਾਂ ਤਾਈ ਜੀ ਦੇ ਕਮਰੇ 'ਚ ਹੈ ਤੇ ਇੱਕ ਤੇਰੇ ਕਮਰੇ 'ਚ ਹੈ।
ਉਹ ਕੋਈ ਨਹੀਂ, ਫਿਰ ਉਹ ਤਾਂ ਫਿਰ ਸਾਂਝੇ ਖਾਤੇ 'ਚ ਹੀ ਆ ਗਏ ਨਾ। ਉਹ ਤੁਹਾਡੇ ਅਸੀਂ ਵਿਆਹ 'ਚ ਵੀ ਨਹੀਂ ਕੱਟੇ ਰੁਪਈਏ, ਹੁਣ ਮੇਰੇ ਵਿਆਹ ਤੇ ਘੱਟ ਲੱਗੇ ਸੀ, ਇਹਦੇ ਲਾਗੇ ਵੱਧ। ਹੁਣ ਮਹਿੰਗਾਈ ਕਿੰਨੀ ਹੋ ਗਈ ਭਾਬੀ, ਅਸੀਂ ਫਿਰ ਉਹ ਜਿਹਾ ਆਪ ਵੀ ਦਿਲ ਤੇ ਪੱਥਰ ਧਰਦੇ ਆ, ਫਿਰ ਹਿਸਾਬ ਕਿਤਾਬ ਜਾਨਾ ਆਉਣਾ, ਮੈਂ ਤੇਲ ਵੀ ਪੱਲਿਓਂ ਪਵਾ ਲੈਂਦਾ ਕਈ ਵਾਰੀ।
ਉਹ ਚੱਲ ਕੋਈ ਨਹੀਂ, ਸਾਡੇ ਭਰਾਵਾਂ ਦੀ ਗੱਲ ਹੈ, ਤੂੰ ਐ ਵਿੱਚ ਬੋਲ। ਠੀਕ ਹੈ।
ਆਹੋ ਭਾਈ, ਤੇਰੀ ਸੱਸ ਨੀ ਕੁਛ ਵੀ ਆਂਦੀ, ਦੇਖ ਨਾ ਹੀ ਅੱਜ ਤੱਕ ਅਸੀਂ ਵਿੱਚ ਬੋਲੀਆਂ ਜਵਾਕਾਂ ਦੇ ਕੰਮ ਦੇ, ਅਸੀਂ ਨੀ ਬੋਲੀਆਂ ਕਦੇ ਵੀ।
ਹਾਂ।
ਪੰਜਾਹ ਤੇ ਅੱਸੀ ਤੇ ਨੱਬੇ ਦੋ ਸੱਤਰ ਤੇ ਚਾਲੀ ਤਿੰਨ ਦਸ ਤੇ ਵੀਹ ਤਿੰਨ ਤੀਹ ਤੇ ਪੰਜਾਹ।
ਚਾਰ ਤੇ ਉਹੀ ਹੋ ਗਿਆ ਸਾਢੇ ਚਾਰ ਲੱਖ ਹੀ ਕਿਹਾ ਮੈਂ ਕਿ ਸਾਢੇ ਪੰਜ?
ਸਾਢੇ ਪੰਜ।
ਵਾਹ ਫਿਰ ਆ ਪਿਆ ਲੈ।
ਚੱਲ ਕੋਈ ਨਹੀਂ ਬਾਈ, ਜਿਵੇਂ ਹੋ ਗਿਆ ਲਾ ਦਾਂਗੇ, ਕੋਈ ਨਹੀਂ ਪੈਸੇ ਤਾਂ।
ਕੋਈ ਕਣਕ ਵੇਲੇ ਲੈ ਜਾਣਗੇ ਸਾਰੇ, ਇਹ ਬਾਅਦ ਆਪਣਾ ਕਾਹਦਾ ਖਰਚਾ ਬਈ ਯਾਰ ਹੈਂ?
ਹਾਂ ਹਾਂ ਹਾਂ, ਮੈਂ ਤੈਨੂੰ ਇਹੀ ਕਹਿੰਦਾ ਸੀ, ਬਸ ਹਿਸਾਬ ਕਿਤਾਬ ਦੇਖ ਕੇ ਕਰ ਲੈ ਹੁਣ। ਆਹ ਹਿਸਾਬ ਕਿਤਾਬ ਆਪਣੇ ਨਾਲ ਵੀ ਦੁਬਾਰੇ ਕਰਨਾ ਹੋਇਆ ਦੁਬਾਰੇ ਕਰ ਲਈ, ਦੇਖ ਲਈ ਮਾੜੇ ਜਿਹੇ ਕਲਮਾਂ ਕਈ ਰਹਿ ਜਾਣਗੀਆਂ।
ਨਹੀਂ ਨਹੀਂ ਨਹੀਂ, ਉਹਨਾਂ ਨਾਲ ਆਪਣਾ ਕਿੰਨਾ ਪੁਰਾਣਾ ਵਿਹਾਰ ਆ।
ਹਾਂ, ਨਹੀਂ ਨਹੀਂ, ਤੈਨੂੰ ਕਹਿਣਾ ਵੀ ਤੂੰ ਨਾ ਵਿਆਹ ਬੂਹ ਚ ਕੋਈ ਰਹਿ ਗਿਆ ਹੋਵੇ ਲਿਖਣਾ ਲਿਖ ਲਈ।
ਉਹ ਕੋਈ ਨਾ ਭਰਾ ਯਾਰ, ਤੂੰ ਮੇਰਾ ਅੱਠ ਦਸ ਹਜ਼ਾਰ ਮੇਰੇ ਪੱਲਿਓਂ ਚੱਲ ਜੂ, ਫੇਰ ਕਿੱਡੀ ਗੱਲ ਆ।
ਹਾਂ ਹਾਂ,
ਕੋਈ ਨਾ ਫਿਰ ਸਾਂਝਾ ਘਰ ਹੈ, ਕੋਈ ਦੋ ਰੁਪਈਏ ਕਿਸੇ ਕੰਨੀ ਵੱਧ ਚੱਲ ਜਾਣਗੇ ਫਿਰ ਕਿੱਡੀ ਕੁ ਗੱਲ ਹੈ, ਉਹ ਦੋ ਵਰਤ ਲੂਗਾ ਫਿਰ ਕੀ ਹੈਗਾ।
ਨਾ ਨਾ ਕੋਈ ਗੱਲ ਨਹੀਂ, ਉਹ ਤਾਂ ਜ਼ਰੂਰੀ ਹੈ। ਹਾਂ ਮਾਂ, ਮੈਂ ਵੀ ਇਹੀ ਗੱਲ ਕਹਿਣਾ ਹੈ।
ਹਾਂ।
ਨਾਲੇ ਮੈਂ ਤੈਨੂੰ ਐਂ ਕਹਿਣਾ, ਚਲ ਹੁਣ ਤਾਂ ਕੋਈ ਵਹਿਮ ਨਹੀਂ ਭਾਈ, ਹੁਣ ਤਾਂ ਅੱਖਾਂ ਸਾਹਮਣੇ ਬਣ ਗਿਆ, ਸੀਸਾ ਦਾ ਦਿਖਾਤਾ ਤੁਹਾਨੂੰ।
ਹਾਂ
ਮਤਲਬ ਇਸ ਮੇ ਇਸ ਮਤਲਬ ਕਿ ਆਹ
ਹਾਂ ਹਾਂ,
ਸੀਜ਼ਨ
ਛਮਾਹੀ ਫਸਲ ਨਹੀਂ ਆਉਂਦੀ ਆਪਣੇ ਘਰ?
ਫਸਲ ਤਾਂ ਆਊਗੀ, ਪਰ ਐ ਆਪਣਾ ਜਿਹੜਾ ਸਾਢੇ ਪੰਜ ਲੱਖ ਰੁਪਈਆ ਹੋਇਆ ਪਿਆ ਉਹਦੇ ਵਿੱਚ ਕੱਟੀ ਜਾਊ, ਕਿਉਂ ਆਪਾਂ ਘਰੇ ਵੀ ਰੱਖਾਂਗੇ ਦੋ ਢਾਈ ਸੌ ਮਣ ਕਣਕ ਤਾਂ
ਠੀਕ ਹੈ।
ਦੇਣਾ ਲੈਣਾ ਲੈ ਜੂਗਾ ਪੁੱਤ, ਕੁਛ ਐਂ ਕਹਿੰਦਾ ਗਾ।
ਦੇਣਾ ਲੈਣਾ ਵੀ ਐਤਕੀ ਲੈ ਜੂਗਾ, ਆਉਂਦੇ ਕਿਤੇ ਆਪਾਂ ਝੋਨੇ ਵੇਲੇ ਨਿੱਫਰ ਫੰਡ ਹੋ ਜਾਂਗੇ, ਤਾਂ ਕਹਿਣਾਗਾ।
ਹਾਂ। ਨਾਲੇ ਤੂੰ ਕਾਹਤੋਂ ਫਿਕਰ ਕਰਦੀ ਆ, ਬੈਠੀ ਆ ਫਿਕਰ ਕਰਨ ਵਾਲੀ, ਉਹ ਤੇਰੀ ਤਾਈ ਬੈਠੀ ਹੈ। ਹੈਂ।
ਬਾਕੀ ਚੱਲ ਕੋਈ ਨਹੀਂ, ਜਦੋਂ ਕਬੀਲਦਾਰੀ ਇਹ ਬਾਈ ਕੋਲੇ ਆ, ਤੈਨੂੰ ਆਪ ਹੀ ਪਤਾ ਹੈਗਾ, ਠੀਕ ਹੈ, ਤੂੰ ਨਾ ਬੋਲ ਵਿੱਚ।
ਹੋਰ ਜਦੋਂ ਲਿਆਉਂਦਾ ਵੀ ਭਾਈ ਇਹ ਹੈ, ਵੰਡਦਾ ਵੀ ਇਹ ਹੈ, ਜਿਹਦੇ ਦੇਣੇ ਲੈਣੇ ਆਉਂਦੇ ਆ।
ਹਾਂ ਹਾਂ ਬਸ।
ਮਿਹਨਤ ਕਰਨ ਵੀ ਮੈਂ ਹੀ ਜਾਣਾ ਹੁਣ। ਤੇ ਨਾਲੇ ਮੈਂ ਤੈਨੂੰ ਐਂ ਕਹਿਣਾਗਾ,
ਹਾਂ।
ਹਾਂ।
ਤੇ ਮੈਂ ਜਾਣਾ ਯਾਰ ਬਠਿੰਡੇ ਹੈਂ, ਮਾੜਾ ਮੋਟਾ ਬੇਬੇ ਨੂੰ ਇੱਕ ਤਾਂ ਦਵਾਈ ਲੈ ਕੇ ਦੇਣਾ ਸ਼ੂਗਰ ਦੀ ਹੈਂ, ਤੇ ਇੱਕ ਉਹ ਜਿਹੜਾ ਮੇਰਾ ਨਾਲ ਪੁਲਸੀ ਆ ਮੁੰਡਾ, ਉਹਦੇ ਨਾਲ ਜਾ ਕੇ ਆਉਣਾ, ਮਾੜਾ ਜਿਹਾ ਕੰਮ ਆ ਮੈਨੂੰ।
ਅੱਛਾ। ਹਾਂ, ਉਹ ਤਾਂ ਜ਼ਰੂਰੀ ਹੈ ਲਿਆ। ਹੂੰ ਹੂੰ।
ਤੇ ਤੂੰ ਮਾੜਾ ਜਿਹਾ ਇੱਕ ਤਾਂ ਉਹ ਗੰਦੇ ਨਾਲ ਜਿਹੜੀ ਬਾਰੀ ਆ, ਦੋ ਘੰਟੇ ਨੀਰੇ 'ਚ ਹੀ ਲੈ ਆਈ ਯਾਰ,
ਨਾ ਨਾ ਕੋਈ ਨਹੀਂ, ਉਹ ਉੱਧਰ ਲਾਵਾਂਗੇ ਮੱਕੀ ਚ ਲਾਵਾਂਗੇ, ਜਿਹੜੀ ਬੱਟਾਂ ਵਾਲੀ ਮੱਕੀ ਹੁੰਦੀ ਆ।
ਬਸ ਉੱਥੇ ਲੈ ਆਈ ਚੰਗਾ, ਤੇ ਇੰਨਾ ਕੰਮ ਕਰਦੀ ਵੀਰ ਬਣ ਕੇ।
ਹਾਂ ਹਾਂ, ਕੋਈ ਗੱਲ ਨਾ ਨਾ ਕੋਈ ਨੀ।
ਤੇ ਚਲੋ ਭਾਈ ਕਰ ਲਓ ਤੁਸੀਂ ਵੀ ਕੰਮ। ਮਨੂ ਤੂੰ ਮੇਰੇ ਨਾਲ ਗੱਲ ਕਰੀ ਚੰਗਾ, ਆ ਜੀ ਮਾੜਾ ਜਿਹਾ ਉਧਰ, ਮੈਂ ਤੇਰੇ ਨਾਲ ਗੱਲ ਕਰਨੀ ਇੱਕ। ਚਲ ਠੀਕ ਹੈ ਬੇ।
ਹਾਂ ਬੈ
ਬਿੰਦਰੇ ਕਾਪੀ ਸਾਂਭ ਲਾ ਤੂੰ।
ਆਹ ਬਸ ਸਾਂਭ ਲਓ ਤਾਂ ਉਹ ਤਾਂ ਲਿਖੀਆਂ ਮੇਰੇ ਫੋਨ 'ਚ ਫੋਟੋਆਂ ਖਿੱਚੀਆਂ ਹੋਈਆਂ ਸਾਰੀਆਂ।
ਨਾ ਤੇਰੀ ਮੰਮੀ ਨੂੰ ਫੜਾ ਦੇ। ਕੋਈ ਨਾ ਫਿਰ ਸਾਨੂੰ ਪੁੱਤ ਹੁਣ ਆ ਚੱਲ ਇੱਥੇ ਕਾਪੀ ਤੇ ਲਿਖਿਆ ਵੀ ਚੰਗਾ ਗਾ।
ਚੱਲ ਮਾਂ, ਮੈਂ ਵੀ ਜਾ ਆਵਾਂ, ਚੱਲ ਮੈਂ ਜਾ ਆਵਾਂ।
ਕਰ ਲੈ ਪੁੱਤ ਕੰਮ, ਜਾ ਜਾ ਕੰਮ ਕਰ,
ਮੇਰੀ ਗੱਲ ਸੁਣ ਕੇ ਜਾ।
ਠੀਕ ਹੈ, ਚੱਲ ਕੋਈ ਨਹੀਂ, ਮੈਂ ਦੋ ਮਿੰਟ ਹੈਗਾ।
ਜਾ ਕਰ ਲੈ ਗੱਲ ਕੀ ਕਰਨੀ ਹੈ, ਸਾਂਭ ਕੇ ਰੱਖ ਦੇ ਕਾਪੀ।
ਹਾਂ ਭੈਣੇ, ਸਾਂਭ ਦੀ ਕਾਪੀ। ਬਹੂ ਨੂੰ ਕਹੇਗੀ ਅਸੀਂ ਵਿੱਚ ਜੇ ਬੋਲ ਕੇ ਕੀ ਲੈਣਾ, ਆਪਾਂ ਤਾਂ ਆਹ ਦੇਖ ਲੈ ਇੱਥੋਂ ਤੀਕਰ ਆ ਗਈਆਂ, ਪੜ੍ਹਾ ਲਿਖਾ ਲੈ ਜਵਾਕ ਵਿਆਹ ਦੇ ਬਦਲੇ ਕਬੀਲਦਾਰੀ ਨਜਿੱਠ ਲਈ ਆਪਦੀ, ਇਹਨਾਂ ਦੀਆਂ ਫੇਰ ਹੀ ਕੋਠੀਆਂ ਪੈਣਗੀਆਂ ਜੇ ਇਹ ਇਕੱਠੇ ਰਹਿਣਗੇ।
ਚੱਲ ਕੋਈ ਨੀ, ਮੈਂ ਸਮਝਾ ਦੂੰਗੀ ਉਹਨੂੰ ਤਾਂ, ਨਿਆਣੀ ਹੈ ਹਜੇ ਨਵੀਂ ਨਵੀਂ ਆਈ ਹੈ ਨਾ, ਤਾਂ ਕਰਕੇ ਸਮਝ ਘੱਟ ਹੈ।
ਮੈਂ ਵੀ ਤੇਰਾ ਹਾਂ ਹੀ ਆ ਨੀ, ਪਿਆਰ ਦੇ ਨਾਲ ਹੀ ਸਮਝਾ ਦੇ।
ਕੋਈ ਨਾ ਕੋਈ ਨਾ ਮੈਂ ਸਮਝਾ ਦੂੰਗੀ।
ਪਹਿਲਾਂ ਦੂਜੀ ਦਾ ਨਹੀਂ ਦੇਖ, ਆਪਾਂ ਤਾਂ ਐਵੇਂ ਕਿਸੇ ਨੂੰ ਅਹ ਕੰਨ ਸਹੀ ਨਹੀਂ ਗੱਲ ਹੋਣ ਦੇ।
ਹਾਂ ਕੋਈ ਨਾ, ਮੈਂ ਤਾਂ ਅੱਗੇ ਤੇਰੀ ਗੱਲ ਨੀ ਮੋੜੀ ਕਦੇ, ਨਾ ਤੇਰੇ ਪੁੱਤ ਦੀ ਮੋੜਾਂ ਨਾ ਭਾਈ, ਇਹਨੂੰ ਵੀ ਇਹੀ ਮੱਤ ਦੇਊਂਗੀ ਵੀ ਭਾਈ ਜਿਵੇਂ ਇਹ ਕਰਦੇ ਆ ਉਵੇਂ ਚੱਲਣ ਦੇ ਕਬੀਲਦਾਰੀ, ਠੀਕ ਹੈ ਨਾ।
ਹਾਂ ਹਾਂ, ਚੱਲ ਕੋਈ ਨਹੀਂ, ਤੇਰੇ ਤੇ ਤਾਂ ਮੈਨੂੰ ਮਾਣ ਹੈ ਵਧੀਆ।
ਹਾਂ ਕੋਈ ਨਾ ਕੋਈ ਨਾ, ਤੂੰ ਕਾਹਤੋਂ ਫਿਕਰ ਕਰਦੀ ਆ, ਅਸੀਂ ਤਾਂ ਤੁਹਾਡੇ ਹੱਥੋਂ ਹੀ ਲੈ ਕੇ ਖਾਣਾ ਗਾ।
ਡੈਡੀ ਨੂੰ ਫੋਨ ਲਾ ਕੇ ਪੁੱਛਦੀ ਹਾਂ। ਹੈਲੋ।
ਹੋਰ ਡੈਡੀ ਠੀਕ ਹੋ?
ਹਾਂ ਵਧੀਆ, ਤੂੰ ਦੱਸ ਦੀ।
ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਸਿਹਤਾਂ ਠੀਕ ਨੇ?
ਵਧੀਆ ਸਾਰਾ, ਤੂੰ ਦੱਸ ਇੱਥੇ ਆਪਣੇ ਘਰੇ ਕਿਵੇਂ, ਸਾਰੇ ਠੀਕ ਹੈ?
ਸਾਰੇ ਠੀਕ ਨੇ। ਮੈਂ ਤਾਂ ਨਾ ਤੁਹਾਨੂੰ ਕਿਸੇ ਕੰਮ ਲਈ ਫੋਨ ਲਾਇਆ ਸੀ।
ਹਾਂ ਦੱਸ ਦੀ, ਕੀ ਗੱਲ ਹੈ?
ਅਹ ਦੇਖੋ ਡੈਡੀ, ਇਹਨਾਂ ਨਾ ਦੋਨਾਂ ਪਰਿਵਾਰਾਂ ਦਾ ਮਾਮਲਾ ਹੈਗਾ। ਚਲੋ ਮੈਂ ਵਿੱਚ ਵਿਚਾਲੇ ਬੋਲੀ ਚੰਗੀ ਵੀ ਨਹੀਂ ਲੱਗਦੀ, ਹਿਸਾਬ ਕਿਤਾਬ ਜਿਹਾ ਕਰਦੇ ਸੀ ਇਹ।
ਚਲੋ ਤਾਂ ਫਿਰ ਜੋ ਪਹਿਲਾਂ ਕਰਦੇ ਹਾਂ ਉਹ ਤਾਂ ਕਰਨੀ ਹੈ ਹਿਸਾਬ ਕਿਤਾਬ ਤਾਂ।
ਪਰ ਡੈਡੀ ਜੀ, ਮੈਂ ਨਾ ਤੁਹਾਨੂੰ ਕੁਛ ਗੱਲਾਂ ਪੁੱਛਣੀਆਂ ਚਾਹੁੰਦੀ ਹਾਂ ਕਿ ਮੈਨੂੰ ਸਹੀ ਸਹੀ ਜਵਾਬ ਦੇ ਦਿਓ।
ਹਾਂ ਪੁੱਛਦੀ, ਕੀ ਪੁੱਛਣਾ ਹੈ?
ਦੇਖੋ, ਖੇਤੀਬਾੜੀ ਦਾ ਮੈਨੂੰ ਕੁਛ ਨਹੀਂ ਪਤਾ ਹੈਗਾ, ਨਾ ਨੌਲੇਜ ਹੈ ਹਨਾ, ਪਰ ਹਾਂ ਮੈਂ ਇੰਨਾ ਕੁ ਐਗਰੀਕਲਚਰ ਪੜ੍ਹਿਆ ਹੈਗਾ ਵੀ ਇੰਨਾ ਖਰਚਾ ਤਾਂ ਨਹੀਂ ਆ ਸਕਦਾ।
ਠੀਕ ਹੈ। ਖਰਚਾ ਹੁਣ ਤਾਂ ਬਾਹਲਾ ਥੋੜਾ ਹੁੰਦਾ, ਦੱਸ ਕਿੰਨਾ ਕਹਿੰਦੇ ਤੀ ਇਹ?
ਇਹ ਕਹਿੰਦੇ ਜੀ ਪੰਦਰਾਂ ਕਿੱਲੇ ਜ਼ਮੀਨ ਹੈ, ਪੰਦਰਾਂ ਪਤਾ ਨਹੀਂ ਬਾਰਾਂ ਹਨਾ, ਪੰਦਰਾਂ ਪੰਦਰਾਂ ਕਿੱਲੇ ਜ਼ਮੀਨ ਹੈ, ਪੰਦਰਾਂ ਕਿੱਲੇ ਦੇ ਕਹਿੰਦੇ ਸਾਡਾ ਸਾਢੇ ਪੰਜ ਲੱਖ ਖਰਚਾ ਆ ਗਿਆ।
ਹਾਂ, ਪੰਦਰਾਂ ਕਿੱਲੇ ਜ਼ਮੀਨ ਹੈ। ਸਾਢੇ ਪੰਜ ਲੱਖ ਜ਼ਮੀਨ ਤੇ ਆਇਆ, ਘਰ ਘੁਰ ਦਾ ਨਾ ਹੋਵੇ ਕਿਤੇ ਸਾਰਾ।
ਨੱਬੇ ਹਜ਼ਾਰ ਤਾਂ ਕਹਿੰਦੇ ਸੀ ਭਈਆਂ ਨੂੰ ਦਿੱਤਾ ਜੀਰੀ ਲਵਾਈ ਦਾ।
ਪੰਜ ਭਈਏ ਦਾ ਹੈ ਕਿ ਪੰਤਾਲੀ ਸੌ ਤੇ ਲਾਇਆ ਸੀ ਨਾ ਝੋਨਾ ਤੇ।
ਪੰਤਾਲੀ ਸੌ ਕਿੱਲਾ?
ਹਾਂ, ਪੰਤਾਲੀ ਸੌ ਤੇ ਕਿੱਲਾ ਲਾਇਆ ਸਾਰਾ, ਤਾਂ ਸੱਤਰ ਹਜ਼ਾਰ ਵੀ ਨਹੀਂ ਬਣਦਾ ਜੇ ਵਿੱਚ ਰਾਸ਼ਨ ਰੂਸ਼ਨ ਵੀ ਦਿੱਤਾ ਮਾੜਾ ਮੋਟਾ ਇਹਨਾਂ ਨੇ।
ਫਿਰ ਨੱਬੇ ਹਜ਼ਾਰ ਕਿਉਂ ਕਹਿ ਰਹੇ ਨੇ?
ਇਹ ਤਾਂ ਹੁਣ ਮੈਨੂੰ ਕੀ ਪਤਾ ਹੁਣ, ਜਾਂ ਜਿਹੜੇ ਭਈਆਂ ਤੋਂ ਲਵਾਇਆ ਤਾਂ ਇੰਨਾ ਹੀ ਬਣਦਾ ਜੀ ਭਾਈ, ਹੁਣ ਕੀ ਕਰੀਏ, ਇਹਨਾਂ ਕੀ ਗੱਲਬਾਤ।
ਹੁਣ ਮੈਂ ਮੀਟਰ ਦੇਖ ਕੇ ਆਈ ਹੈਗੀ, ਸਾਡੀਆਂ ਯੂਨਿਟਾਂ ਤਾਂ ਇੰਨੀਆਂ ਮੱਚੀਆਂ ਨਹੀਂ ਹੈਗੀਆਂ।
ਠੀਕ ਹੈ।
ਇਹ ਕਹਿੰਦੇ ਵੀਹ ਹਜ਼ਾਰ ਰੁਪਏ ਤੁਹਾਡਾ ਆ ਗਿਆ, ਵੀਹ ਹਜ਼ਾਰ ਸਾਡਾ ਆ ਗਿਆ। ਵੀਹ ਹਜ਼ਾਰ ਤਾਂ ਕਿਸੇ ਹਿਸਾਬ ਨਾਲ ਨਹੀਂ ਬਿੱਲ ਬਣਦਾ, ਸਾਡਾ ਤਾਂ ਬਣਦਾ ਹੀ ਸਿਰਫ ਛੇ ਹਜ਼ਾਰ ਹੈ।
ਇਹ ਬਾਕੀ ਤੁਹਾਨੂੰ ਮੈਂ ਦੱਸਦਾ, ਛੇ ਸੌ ਯੂਨਿਟ ਤਾਂ ਮਾਫ ਆ ਹੁਣ ਦੋ ਮਹੀਨਿਆਂ ਦੀ, ਹੁਣ ਕਾਹਦਾ ਬਿੱਲ ਆਉਂਦਾ ਗਾ?
ਉਹ ਵੱਧ ਵੱਧ ਮੱਚ ਗਈ ਥੋੜ੍ਹੀ ਜਿਹੀ, ਤਾਂ ਛੇ ਹਜ਼ਾਰ ਬਿੱਲ ਆ ਗਿਆ।
ਚੱਲ ਹਾਂ ਹਾਂ, ਜਾਂ ਪੰਜ ਛੇ ਹਜ਼ਾਰ ਮੰਨ ਲਾ, ਉਹ ਦੋ ਮੀਟਰ ਲੱਗੇ ਹੋਣਗੇ।
ਦੋ ਮੀਟਰ ਨਾਲ ਉਹਨਾਂ ਦਾ ਤਾਂ ਅੱਡਾ, ਸਾਡਾ ਅੱਡਾ।
ਫਿਰ ਤਾਂ ਵੀ ਛੇ ਸੌ ਯੂਨਿਟ ਹੋ ਗਈ, ਫਿਰ ਇੰਨੀ ਕਿੱਥੇ ਮਚਾਤੀ ਤੁਸੀਂ ਦੋ ਦੋ ਮਹੀਨਿਆਂ ਦੀ।
ਉਹੀ ਮੈਂ ਸੋਚੀ ਜਾਂਦੀ ਹਾਂ ਵੀ ਇਹ ਵੀਹ ਹਜ਼ਾਰ ਰੁਪਏ ਸਾਡੇ ਖਾਤੇ 'ਚ ਕਾਹਦਾ ਪਾਈ ਜਾਂਦੇ ਨੇ।
ਤੇ ਚੱਲ ਹੋ- ਹੋਰ ਫੇਰ ਕਾਹਦਾ ਹੋਰ ਖਰਚਾ ਕਾਹਦਾ ਕਰਦੇ ਆ, ਚੱਲ ਇਹ ਮੰਨ ਲਾਂਗੇ ਚੱਲ ਆਪਾਂ, ਹੈਂ।
ਦੇਖੋ,
ਉਹਦਾ ਬਿੱਲ ਦੇਖਿਆ ਜਾਊਗਾ, ਕੋਈ ਚੱਕਰ ਨਹੀਂ।
ਕਹਿੰਦੇ ਤੀਹ ਹਜ਼ਾਰ ਰੁਪਈਆ ਵਿਆਹ ਤੇ ਕੱਪੜੇ ਆ ਗਏ। ਮੈਨੂੰ ਤਾਂ ਲੱਗਦਾ ਨੀ, ਇਹਨਾਂ ਕੋਲੇ ਤਿੰਨ ਚਾਰ ਸੂਟ ਨੇ ਸਾਰੇ ਜਿਹੜੇ ਵਿਆਹ ਤੇ ਸਮਾਏ ਨੇ।
ਚੱਲ ਚਾਚੀ ਉਹ ਤਾਂ ਚੱਲ ਆਪਾਂ ਹੁਣ ਕਹਿ ਨਹੀਂ ਸਕਦੇ, ਚੱਲ ਵਿਆਹ ਤੇ ਤੂੰ ਮੈਨੂੰ ਹੋਰ ਪੁੱਛਿਆ ਕੋਈ ਹੋਰ ਖਰਚਾ ਕਿਹੜਾ ਕਹਿੰਦੇ, ਫਸਲ ਤੇ ਸਾਢੇ ਪੰਜ ਕੀਤਾ।
ਹਾਂ, ਇਹਨਾਂ ਨੇ। ਬਸ ਐਂ ਪੁੱਛਣਾ ਸੀਗਾ।
ਫਸਲ ਤੇ ਸਾਰਾ ਪੰਦਰਾਂ ਕਿੱਲਿਆਂ ਦੀ ਜਿਹੜੇ ਹਿਸਾਬ ਨਾਲ ਮੈਂ ਖਰਚਾ ਕਰਦਾ ਹੁਣ ਮੈਨੂੰ ਪਤਾ ਹੀ ਹੈ, ਪੌਣੇ ਕੁ ਦੋ ਲੱਖ ਰੁਪਈਆ ਹੁੰਦਾ ਗਾ, ਵੱਧ ਤੋਂ ਵੱਧ ਚੱਲ ਦੋ ਲੱਖ ਮੰਨ ਲਾ।
ਅੱਛਾ।
ਹਾਂ, ਸਾਰੇ ਛੇ ਮਹੀਨਿਆਂ ਦਾ, ਵਿੱਚੇ ਕਟਾਈ ਵਿੱਚੇ ਲਵਾਈ, ਬਾਕੀ ਲਾਈਟ ਹੁਣ ਆਮ ਉਹਦੀ ਹੁਣ ਡੀਜ਼ਲ ਤਾਂ ਮੱਚਦੇ ਨੀ ਗਾ। ਪਹਿਲਾਂ ਚੱਲ ਮੰਨਦੇ ਹਾਂ, ਦਸ ਸਾਲ ਪਹਿਲਾਂ ਚੱਲ ਡੀਜ਼ਲ ਡੂਜ਼ਲ ਮੱਚ ਜਾਂਦਾ ਸੀ, ਪੰਜ ਸੱਤ ਹਜ਼ਾਰ ਕਿੱਲੇ ਤੇ ਖਰਚਾ ਹੋਰ ਵਾਧਾ ਆ ਜਾਂਦਾ ਸੀ, ਇੰਨਾ ਤਾਂ ਬਣਦਾ ਨਹੀਂ ਜਿਹੜੇ ਹਿਸਾਬ ਨਾਲ ਤੂੰ ਦੱਸ ਰਹੀ ਹੈ।
ਕਹਿੰਦੇ ਲੱਖ ਰੁਪਏ ਦੀ ਤੇਰੀ ਬਰੀ ਆ ਗਈ। ਉਹ ਜਿਹੜੇ ਤਿੰਨ ਤਿੰਨ ਹਜ਼ਾਰ ਦੇ ਸੂਟ ਨੇ ਉਹਦੇ ਵਿੱਚ ਮੇਰੀ ਬਰੀ 'ਚ ਕਿੰਨੇ ਸੂਟ ਨੇ, ਸੱਤ ਕੁ ਸੂਟ ਨੇ, ਤੇ ਉਹਨਾਂ ਨੂੰ ਇਹ ਲੱਖ ਰੁਪਏ ਦੇ ਸੂਟ ਦੱਸੀ ਜਾਂਦੇ ਆ।
ਮੈਨੂੰ ਤਾਂ ਲੱਗਦਾ ਇਹ ਹਿਸਾਬ ਕਿਤਾਬ ਘਪਲਾ ਕਰੀ ਜਾਂਦੇ ਆ। ਜੇ ਤੂੰ ਐਂ ਕਰ ਲੈ, ਮੈਂ ਤਾਂ ਹੁਣ ਜੇ ਆਉਣਾ ਚੰਗਾ ਨਹੀਂ ਲੱਗਦਾ ਜੇ ਗੱਲ, ਜੇ ਤੂੰ ਤੇਰਾ ਹਿਸਾਬ ਸਾਰਾ ਆਪ ਦੇਖ ਲੈ।
ਹਾਂ, ਤੁਸੀਂ ਤਾਂ ਉਹਦੇ ਚੰਗੇ ਵੀ ਨਹੀਂ ਲੱਗਦੇ ਡੈਡੀ, ਹੁਣ ਆਹ ਸਾਡੇ ਘਰ ਦਾ ਮਾਮਲਾ।
ਹਾਂ, ਜਗਦੇਵ ਨਾਲ ਗੱਲ ਕਰ ਲਈ, ਕਹਿੰਦੇ ਮੈਨੂੰ ਥੋੜ੍ਹਾ ਜਿਹਾ ਉਹ ਲੱਗਦਾ ਵੀ ਹਿਸਾਬ 'ਚ ਫਰਕ ਜਿਹਾ ਲੱਗਦਾ ਵੀ ਇਹਨਾਂ ਤੋਂ ਸਹੀ ਹੋਇਆ ਨਹੀਂ ਹੋਇਆ। ਵੀ ਆੜ੍ਹਤੀ ਉਹ ਵੀ ਨਾ ਤੁਸੀਂ ਬਹਾਨੇ ਨਾਲ ਕਿਸੇ ਨਾਲ ਗੱਲ ਕਰੋ, ਪਹਿਲਾਂ ਹਿਸਾਬ ਕਾਪੀ ਦੇਖੋ, ਉਸ ਤੋਂ ਬਾਅਦ ਬਿੱਲ ਉਹ ਕਰ ਲਿਓ, ਬਿਜਲੀ ਦਾ ਬਿੱਲ ਮੰਗ ਲਿਓ। ਕਹਿੰਦੇ ਵੀ ਹਾਂ ਯੂਨਿਟਾਂ ਇੰਨੀਆਂ ਹੈ ਨਹੀਂ, ਕਹਿੰਦੇ ਇੰਨਾ ਤਾਂ ਕਿਵੇਂ ਕਿਹੜੇ ਹਿਸਾਬ ਨਾਲ ਬਿੱਲ ਆ ਗਿਆ ਬਾਕੀ। ਕਹਿੰਦੇ ਸਾਡੇ ਤਾਂ ਛੇ ਸੌ ਯੂਨਿਟ ਹੀ ਮਸਾਂ ਮੱਚਦੀ ਹੈ, ਤੁਸੀਂ ਕਹਿੰਦੇ ਤੁਸੀਂ ਉਹ ਨਹੀਂ ਕਰਦੇ, ਵਰਤਦੇ ਨਹੀਂ ਵੱਧ।
ਇਹ ਤਾਂ ਬਹੁਤ ਭੋਲੇ ਨੇ, ਇੱਕ ਤਾਂ ਆਹ ਜਗਦੇਵ ਵਿੱਚ ਪੜ੍ਹਿਆ ਪੜ੍ਹਿਆ ਲਿਖਿਆ ਨਹੀਂ ਹੈਗਾ, ਤਾਂ ਕਰਕੇ ਇਹਨਾਂ ਨੂੰ ਤਾਂ ਉੱਲੂ ਬਣਾਈ ਜਾਂਦੇ ਨੇ ਉਹ।
ਚੱਲ ਕੋਈ ਨੀ, ਚੱਲ ਇਹ ਤਾਂ ਯਾਰ ਉਹ ਹੈ ਨਰਮ ਹੈ, ਚੱਲ ਤੈਨੂੰ ਤਾਂ ਸਾਰਾ ਕੁਛ ਪੜ੍ਹਿਆ, ਤੂੰ ਤਾਂ ਪੜ੍ਹੀ ਲਿਖੀ ਹੈ, ਤੂੰ ਹੁਣ ਪੁੱਛ ਸਕਦੀ ਹੈ ਹੁਣ।
ਪਰ ਮੈਂ ਤਾਂ ਹੁਣ ਗੱਲ ਮੈਂ ਤਾਂ ਗੱਲ ਕਰੂੰਗੀ।
ਹਾਂ, ਤੂੰ ਕੋਈ ਨੀ, ਕਿਹੜਾ ਮਾੜਾ ਜਿਹਾ ਬਹਿ ਕੇ ਕਰਦੀ ਗੱਲ ਕਰਨਾ, ਜੇ ਕੋਈ ਉਲਝਦਾ ਹੋਇਆ ਮੈਨੂੰ ਸੱਦ ਲਿਓ, ਮੈਂ ਗੱਲ ਕਰ ਦੂੰ। ਭਾਈ ਕਹਿੰਦੇ ਮੇਰਾ ਬਾਪੂ ਵੀ ਖੇਤੀ ਕਰਦਾ, ਕਹਿੰਦੀ ਆ ਐਡੀ ਕੋਈ ਹੋਰ ਕਹਿੰਦੇ ਹੈ। ਫਿਰ ਮੈਂ ਸਾ ਤੂੰ ਤੂੰ ਐਂ ਕਹਿੰਦੀ ਕਿ ਮੇਰੇ ਬਾਪੂ ਤੇ ਮੈਂ ਹਿਸਾਬ ਕਿਤਾਬ ਕਰਦੀ ਨਹੀਂ, ਸਾਡੇ ਤਾਂ ਖਰਚਾ ਇੰਨਾ ਹੁੰਦਾ ਨਹੀਂ ਕਹਿੰਦੇ ਵੀ ਆਪਣੀ ਕਹਿੰਦੇ ਪੈਲੀ ਨਰਮ ਨਾ ਮੈਂ ਕਹਿੰਦੇ ਵੀ ਖਰਚਾ ਵੱਧ ਹੁੰਦਾ ਹੈ, ਉਹੀ ਤਾਂ ਗੱਲ ਕਹਿਣਗੇ।
ਠੀਕ ਠੀਕ ਹੈ ਠੀਕ ਹੈ ਬਾਪੂ, ਚੰਗਾ।
ਹਾਂ ਠੀਕ ਹੈ ਪੁੱਤ, ਜੇ ਕੋਈ ਲੋੜ ਹੋਵੇ ਮੈਨੂੰ ਸੱਦ ਲਈ, ਮੈਂ ਆ ਜਾਊਂ, ਹੈਂ, ਕੋਈ ਚੱਕਰ ਨਹੀਂ ਹੈ।
ਚੰਗਾ ਜੀ।
ਹਾਂ ਠੀਕ ਹੈ ਪੁੱਤ।
ਇਹ ਤਾਂ ਖਰਚਾ ਸਾਡਾ ਇੰਨਾ ਹੋਇਆ ਹੀ ਨਹੀਂ, ਫਿਰ ਇਹ ਕਾਪੀ ਕਾਹਦੀ ਭਰੀ ਫਿਰਦੇ ਨੇ? ਇਹਦਾ ਮਤਲਬ ਸਾਫ਼ ਹੈ ਇਹ ਮੂਰਖ ਬਣਾਉਂਦੇ ਆ ਰਹੇ ਨੇ ਇੰਨੇ ਮਹੀਨਿਆਂ ਤੋਂ, ਇੰਨੇ ਸਾਲਾਂ ਤੋਂ। ਕੋਈ ਨੀ, ਹੁਣ ਮੈਂ ਆ ਗਈ, ਹੁਣ ਨਹੀਂ ਹੋਣ ਦਿੰਦੀ ਘਪਲਾ। ਮੰਮੀ ਜੀ।
ਆ ਲਓ ਪਾਣੀ ਪੀ ਲਓ।
ਪਾਣੀ ਤਾਂ ਮੈਂ ਪੀ ਲੈਣਾ। ਕੀ ਕਰਨ ਲੱਗੀ ਸੀ ਅੰਦਰ? ਮੈਂ ਤੈਨੂੰ ਕਦੋਂ ਦਾ ਕਹਿ ਕੇ ਆਇਆ ਵੀ ਆ ਜਾ ਆ ਜਾ।
ਕੁਛ ਨਹੀਂ, ਉਹ ਤਾਂ ਕੱਪੜੇ ਜਿਹੇ ਪਏ ਸੀ ਤੇ ਆਹ ਮਾਰੀ ਜਾਂਦੀ ਸੀ।
ਤੇ ਉਹ ਹੈਗੀ ਤਾਂ ਹੈ ਕੰਮ ਕਰਨ ਨੂੰ,
ਕਿੱਥੇ ਕਰਦੀ ਉਹ ਕੰਮ?
ਹੋਰ ਕੌਣ ਕਰਦਾ? ਕਰਦੀ ਤਾਂ ਹੈ।
ਮੈਂ ਮੈਂ ਕਰਦੀ ਹਾਂ ਸਾਰੇ ਕੰਮ।
ਹੂੰ, ਦਿਸੀ ਜਾਂਦੇ ਆ ਤੇਰੇ ਲੱਛਣ ਕੰਮ ਕਰਨ ਵਾਲੀ ਦੇ ਮੈਨੂੰ। ਲੈ ਸੁਸਤ ਹੋ ਕੇ ਬਹਿ ਜਾਂਦੀ ਆ। ਮੇਰੀ ਗੱਲ ਸੁਣ, ਕੰਮ ਕੁੰਮ ਤੂੰ ਉਹ ਤੋਂ ਕਰਾ ਲਿਆ ਕਰਨ ਵਾਲੀ, ਉਹਨਾਂ ਨੂੰ ਕੀ ਪਤਾ ਹੈਗਾ ਬੁੱਝੜਾਂ ਨੂੰ ਐਵੇਂ।
ਕੀ?
ਮੈਂ ਤਾਂ ਤੇਰੇ ਨਾਲ ਵਿਆਹ ਹੀ ਤਾਂ ਪਹਿਲਾਂ ਕਰਾਇਆ ਸੀ, ਪੱਤਾ ਮਾਰ ਕੇ ਵੀ ਮੇਰਾ ਸਾਲਾ ਆਪੇ ਛੜਾ ਰਹਿ ਜੂ। ਪਤਾ ਨਹੀਂ ਕਿੱਧਰੋਂ ਬਹਿ ਗਿਆ ਵਿਚੋਲੇ ਵਿਚੋਲੇ ਦਾ ਬੇੜਾ, ਉਹਨੇ ਕਰਾਤਾ ਮੇਰੇ ਸਾਲੇ ਨੇ ਦੁਬਾਰੇ ਇਹਨੂੰ। ਫਿਰਦੇ ਆਣੇ ਅੱਧ ਦੇ ਉਹ ਬਣ ਗਏ ਮੇਰੇ ਸਾਲੇ ਛੋਟੇ। ਨਾਲੇ ਤੂੰ ਅਕਾਊਂਟ ਚੈੱਕ ਕਰਿਆ ਸੀ ਆਪਦਾ?
ਨਾ, ਕਿਉਂ?
ਨਾ ਕਿਉਂ? ਊਂ ਤਾਂ ਤੂੰ ਬੜੇ ਮੈਸੇਜ ਮੈਨੂੰ ਤਾਂ ਤੂੰ ਉਹਦੀ ਕਰ ਦਿੰਦੀ ਆ, ਹੁਣ ਤੂੰ ਆਨਲਾਈਨ ਬੈਠਾ, ਹੁਣ ਤੂੰ ਆਫਲਾਈਨ ਹੋ ਗਿਆ, ਕਿੱਥੇ ਆ ਫਲਾਨਾ ਧਮਕਾ, ਉਹ ਤੂੰ ਦੇਖਿਆ ਨਹੀਂ।
ਇਹੋ ਜਿਹਾ ਕੀ ਕਰਤਾ ਤੁਸੀਂ ਅਕਾਊਂਟ ਨਾਲ?
ਤੇਰੇ ਅਕਾਊਂਟ 'ਚ ਲੱਖ ਰੁਪਈਆ ਪਵਾ ਕੇ ਆਇਆ ਮੈਂ, ਆਉਣ ਲੱਗਿਆ ਹੁਣ।
ਲੱਖ ਰੁਪਈਆ?
ਹਾਂ।
ਸੱਚੀ?
ਸੱਚੀ ਤੇਰੀ ਸਹੁੰ, ਕਹਿੰਦੀ ਤਾਂ ਸੀਗੀ ਮੈਂ ਚੂੜੀਆਂ ਕਰਾਉਣੀਆਂ ਚੂੜੀਆਂ। ਨਾਲੇ ਹੁਣ ਜੋ ਤੂੰ ਆਦੇ ਪੇਕੀ ਜਾਏਂਗੀ, ਉੱਥੇ ਜਾ ਕੇ ਚੂੜੀਆਂ ਕਰਾ ਲਈ, ਇੱਥੇ ਆ ਕੇ ਕਹਿੰਦੀ ਮੇਰੀ ਬੇਬੇ ਨੇ ਕਰਾ ਕੇ ਦਿੱਤੀਆਂ ਮੈਨੂੰ।
ਹੂੰ। ਲੈ ਇਹਨਾਂ ਨੂੰ ਪਤਾ ਨਹੀਂ ਲੱਗੂ ਫਿਰ?
ਇਹਨਾਂ ਨੂੰ ਕੀ ਪਤਾ ਲੱਗੂ ਜੇ ਤੂੰ ਪੇਕੇ ਜਾ ਕੇ ਬਣਾ ਕੇ ਲਿਆਏਂਗੀ ਯਾਰ। ਹੈ ਵੇਖ ਉਹੀ ਗੱਲ,
ਮੰਮੀ ਬਹੁਤ ਤੇਜ਼ ਆ ਗਈ।
ਮੰਮੇ ਨੂੰ ਤਾਂ ਪਤਾ ਹੀ ਆ ਸਾਰਾ ਕੁਝ, ਮੰਮਾ ਕਿਹੜਾ ਤੇ ਅੰਨੀ ਮੈਂ ਕਿ ਖਿੱਪਤਾ ਮਨ ਤੇਰੀ ਤਾਂ ਉਹ ਗੱਲ ਆ, ਚੀਜ਼ ਦਿੱਤੀ ਵੀ ਨਾ ਹੋਇਆ ਵਰਗੀ ਆ, ਚੀਜ਼ ਨੂੰ ਵੀ ਰੋਨੀ ਆ, ਦਿੱਤੇ ਤੋਂ ਵੀ ਰੋਨੀ ਆ।
ਫਿਰ ਤੁਸੀਂ ਚੋਰੀਓ ਕਰ ਦਿੰਦੇ ਹੋਗੇ ਉਹਨਾਂ ਤੋਂ ਪੈਸੇ?
ਓਏ ਉਹਨਾਂ ਨੂੰ ਉਹਨਾਂ ਨੂੰ ਲੋੜ ਹੀ ਨਹੀਂ ਜਦੋਂ ਕਾਸੇ ਦੀ, ਉਹ ਤਾਂ ਬੂਝੜਾ ਖੇਤ ਤੁਰਿਆ ਫਿਰਦਾ, ਉਹਨੂੰ ਕੀ ਪਤਾ ਗਾ। ਜੇ ਹੁਣੀ ਆਉਂਦੀ ਨੂੰ ਉਹਨੂੰ ਦੇਣ ਲੱਗ ਕੇ ਸਾਰਾ ਕੁਝ ਚੰਬਲ ਜੂਗੀ ਉਹ।
ਫਿਰ ਉਹਨਾਂ ਨੂੰ ਪਤ ਪਤਾ ਤਾਂ ਲੱਗੂਗਾ ਹੀ ਜਦੋਂ ਮੈਂ ਚੂੜੀਆਂ ਲਿਆਉਂਗੀ ਸਿਉਣੇ ਦੀਆਂ ਵੀ ਕਿੱਥੋਂ ਲਿਆਂਦੀਆਂ।
ਉਹ ਮੋਟੇ ਦਿਮਾਗ ਦੀ, ਮੈਂ ਕਹੀ ਨਾ ਵੀ ਆਪਦੇ ਪੇਕਿਆਂ ਤੋਂ ਲਿਆਈ ਐਂ ਕਹੀ, ਤੂੰ ਹੋਰ ਹੀ ਕਿਤੇ ਤੂੰ ਤੁਰੀ ਫਿਰਦੀ ਆਂ ਤੂੰ ਤਾਂ।
ਕੋਈ ਨਾ ਕਹਿ ਦੂੰਗੀ, ਤੁਸੀਂ ਮੇਰੀ ਬੇਇੱਜ਼ਤੀ ਕਰੀ ਜਾਇਆ ਕਰੋ ਸਾਰਾ ਦਿਨ।
ਉਹ ਫਿਰ ਬੇਇੱਜ਼ਤੀ ਤੇਰੀ ਕਰੂੰਗਾ ਹੁਣ ਜੇ ਤੂੰ ਗੱਲ ਨਹੀਂ ਸਮਝਦੀ। ਪਤਾ ਨਹੀਂ ਕੀ ਹੋਇਆ ਤੈਨੂੰ, ਜੇ ਚੀਜ਼ ਦਿੱਤੀ ਤੋਂ ਵੀ ਖੁਸ਼ ਨਹੀਂ ਤਾਂ ਬਸ ਫਿਰ ਨਹੀਂ ਤੂੰ ਹੁੰਦੀ।
ਮੈਂ ਤਾਂ ਬਹੁਤ ਖੁਸ਼ ਆਂਗੀ।
ਹਾਂ ਫਿਰ ਹੁਣ ਉਹ ਮੇਰੀ ਗੱਲ ਸੁਣ, ਜਿਹੜਾ ਮੈਂ ਕਹੀ ਜਾਂਦਾ ਵੀ ਸਾਢੇ ਚਾਰ ਪੰਜ ਲੱਖ ਰੁਪਈਆ ਸਿਰ ਪੈ ਗਿਆ, ਉਹ ਇੰਨੇ ਥੋੜ੍ਹੀ ਪਏ ਆ, ਉਹ ਲੱਖ ਤਾਂ ਮੈਂ ਉੱਤ ਕੁੱਤ ਕਰ ਗਿਆ ਹੈਂ, ਬਾਕੀ ਮੈਂ ਪੰਜਾਹ ਹਜ਼ਾਰ ਰੁਪਈਆ ਅੱਡ ਰੱਖ ਲਿਆ ਆਪਣੇ। ਹੁਣ ਆਪਣੀ ਸਾਲਗਿਰਾ ਜੀ ਆਊਗੀ, ਘੁੰਮਣ ਜਾਵਾਂਗੇ ਕਮਲਗੇ।
ਸੱਚੀ?
ਤੇ ਹੋਰ।
ਚਲੋ ਜੇ ਤੁਸੀਂ ਕਹਿਣਾ ਤਾਂ ਮੰਨ ਲੈਂਦੀ ਹਾਂ ਮੈਂ।
ਮੰਨਦੀ ਵਾਲੀ ਔਖੀ ਆ ਤੂੰ, ਮੰਨ ਜਾ ਕਰ ਜਿਹੜੀ ਗੱਲ, ਮੈਂ ਤੇਰਾ ਫਾਇਦਾ ਹੀ ਕਰਦਾ ਫਿਰਦਾ ਆਪਦੇ ਜਵਾਕਾਂ ਦਾ।
ਉਹਦਾ ਦਿਸਦਾ ਹੀ ਆ ਫਾਇਦਾ।
ਹਾਂ ਆਹ ਦੇਖ ਕਿੱਡਾ ਉਹਦਾ ਮੂੰਹ ਦੇਖ ਕਿਵੇਂ ਹੋਇਆ ਪਿਆ ਤੇਰਾ, ਉਹਦੇ ਮੈਂ ਕਰਾ ਕੇ ਲਿਆਇਆ ਫੇਸ਼ੀਅਲ ਜਿਹਾ, ਦੇਖ ਕਿੱਡੀ ਗੋਰੀ ਨਿਕਲੀ ਪਈ ਆ। ਮੈਂ ਤੇਰੇ ਮਾਰਾ ਪਾਪੜ ਵੇਲਦਾ ਕਮਲਗੇ, ਭਰਾ ਨਾਲ ਬੇਈਮਾਨੀ ਕਰਦਾ ਫਿਰਦਾ ਵੀ ਜਿਹੜੇ ਤੈਨੂੰ ਵਾਅਦੇ ਕਰੇ ਸੀ ਪਹਿਲਾਂ ਪੂਰੇ ਕਰਦਿਆਂ ਵਿਆਹ ਤੋਂ।
ਚਲੋ ਵਧੀਆ ਗੱਲ ਆ ਜੇ ਪੂਰੇ ਕਰੋਗੇ।
ਵਧੀਆ ਗੱਲ ਤਾਂ ਹੋਣੀ ਹੈਗੀ, ਤੂੰ ਖੁਸ਼ ਨਹੀਂ ਹੁੰਦੀ ਹੈ ਨਾ, ਪਰ ਤੂੰ ਜਮਾਂ ਦੀ ਤੇਰੀ ਬੇਬੇ ਵੀ ਆਈ ਹੈ ਨਾ।
ਮੈਂ ਖੁਸ਼ ਤਾਂ ਹੁੰਨੀ ਆ, ਪਰ ਤੁਹਾਨੂੰ ਬੋਲਣ ਦੀ ਆਦਤ ਆ, ਇੰਨਾ ਕਾਹਤੋਂ ਬੋਲਦੇ ਹੁੰਦੇ ਹੋਗੇ?
ਉਹ ਕਿੱਥੇ ਤਾਂ ਤੂੰ ਐਂ ਕਹਿਣਾ ਸੀ ਬੱਲੇ ਬੱਲੇ ਕੁਲਦੀਪ ਤੂੰ ਕਿੱਡਾ ਚੰਗਾ ਲੱਖ ਰੁਪਈਆ ਲੈ, ਅੱਜ ਦੇ ਟਾਈਮ 'ਚ ਕੌਣ ਕਰਾਉਂਦਾ ਘਰਾਂ ਵਾਲੀ ਦੇ ਲੱਖ ਰੁਪਈਆ?
ਕਹਿ ਤਾਂ ਦਿੱਤਾ ਕਿੰਨਾ ਵਧੀਆ।
ਹੂੰ ਨਾ ਕੋਈ thank you, ਨਾ ਕੋਈ ਹਾਏ, ਨਾ ਹੈਲੋ, ਬਸ ਤੂੰ ਤਾਂ ਇਹਨਾਂ ਵਰਗੀ ਬਣਦੀ ਜਾਨੀ ਹੈ। ਤੂੰ ਤਾਂ ਆਪ ਮੱਝਾਂ 'ਚ ਰਹਿ ਕੇ ਗੋਹੇ 'ਚ ਇਹਨਾਂ ਵਰਗੀ ਬਣ ਗਈ। ਵਧੀਆ ਪੜ੍ਹੀ ਲਿਖੀ ਸੀ, ਕਿੰਨਾ ਦੇਖ ਤੇਰਾ ਦਿਮਾਗ ਕੰਮ ਕਰਦਾ ਹੁੰਦਾ ਸੀ, ਹੁਣ ਤੇਰਾ ਦਿਮਾਗ ਜਮਾਂ ਚੁੱਪ ਹੋਇਆ ਪਿਆ, ਪਤਾ ਨਹੀਂ ਤੂੰ ਖੁਸ਼ ਨਹੀਂ ਮੇਰੇ ਨਾਲ ਰਹਿ ਕੇ ਇੱਥੇ।
ਖੁਸ਼ ਤਾਂ ਹੈਗੀ ਆ, ਤਾਂ ਹੀ ਰਹਿ ਰਹੀ ਆਂਗੀ।
ਹੂੰ, ਤਾਂ ਹੀ ਰਹਿ ਰਹੀ ਹੈਗੀ। ਹੁਣ ਤੂੰ ਮੇਰੀ ਗੱਲ ਸੁਣ, ਦਬਾ ਦਾ ਪੇਕੇ ਦਾ ਮਾਰ ਕੇ ਉਹਨੂੰ ਪੱਜ ਟੱਪ ਜੀ, ਕਿਤੇ ਮੌਕੇ ਤੇ ਇਹਨਾਂ ਨੂੰ ਪਤਾ ਲੱਗ ਜੇ ਬਾਣੀਆਂ ਬੂਣੀਆਂ ਜਾਂ ਆਇਆ ਕਰਨ, ਉਹ ਤੇਜ਼ ਆ ਗਈ ਮੇਰੇ ਸਾਲੇ ਦੀ, ਸਵਾਲ ਕਰਦੀ ਆ।
ਤੁਸੀਂ ਛੱਡ ਆਇਓ।
ਬੰਦਾ ਹੁੰਦਾ ਨਾ ਜਿਹੜਾ ਛੱਡਣ ਜਾਂਦਾ ਹੁੰਦਾ, ਲੈਣ ਨਹੀਂ ਜਾਂਦਾ ਹੁੰਦਾ। ਛੱਡ ਆਊਂਗਾ ਕੋਈ ਨਹੀਂ ਤੈਨੂੰ।
ਤੁਸੀਂ ਛੱਡ ਆਇਓ ਮੈਨੂੰ।
ਉਹ ਕੋਈ ਨਹੀਂ ਛੱਡ ਆਊਂਗਾ, ਫਿਰ ਕੀ ਹੋ ਗਿਆ ਲੈ, ਜੇ ਤੂੰ ਗੱਲ ਕਹੇ ਮੈਂ ਨਾ ਮੰਨਾਂ, ਇਹ ਹੋ ਸਕਦਾ?
ਚਲੋ ਠੀਕ ਆ।
ਨਾਲੇ ਬਾਹਲਾ ਕੰਮ ਕੁੰਮ ਨਾ ਕਰਿਆ ਕਰ, ਜੇ ਉਹਨੂੰ ਹੁਣੀ ਵਿਹਲੀ ਰਹਿਣ ਦਾ ਸੁਭਾਅ ਪੈ ਗਿਆ ਨਾ, ਤੇਰੇ ਸਿਰ 'ਚ ਗਲੀਆਂ ਕਰੂਗੀ, ਮੁੜ ਕੇ ਮੇਰੇ ਕੋਲ ਆ ਕੇ ਕਹੂਗੀ ਮੈਥੋਂ ਤਾਂ ਕੰਮ ਨਹੀਂ ਹੁੰਦਾ ਜੀ, ਅੱਡ ਘਰ ਪਾ ਲਈਏ ਕਿਤੇ ਬਠਿੰਡੇ ਰਹਿਣ ਲੱਗ ਜਾਈਏ, ਫਿਰ ਐਂ ਜੇ ਕਰਦੀ ਹੁੰਨੀ ਹੈਗੀ, ਫਿਰ ਮੈਂ ਨਹੀਂ ਲੈ ਲੂ ਕੇ ਜਾਣੀ ਕਿਤੇ।
ਤੁਹਾਨੂੰ ਤੁਹਾਨੂੰ ਬੜਾ ਪਤਾ ਮੇਰਾ।
ਤੇ ਮੈਨੂੰ ਪਤਾ ਮੇਰੇ ਨਾਲ ਵੀ ਇਹੀ ਹੈ, ਤੂੰ ਹੋਰ ਕਿਹਨੂੰ ਪਤਾ ਹੋਊਗਾ? ਵਿਆਹ ਤੋਂ ਪਹਿਲਾਂ ਵੀ ਹਾਈ ਹਾਲ ਤੇਰਾ, ਹੁਣ ਵੀ ਚੈਂਟ ਹੋ ਜਾ, ਦੁਨੀਆ ਵੱਢ ਕੇ ਖਾਜੂ, ਲੁੱਟ ਕੇ ਖਾਜੂ ਜੇ ਮੈਂ ਨਾ ਹੋਵਾਂ ਤੈਨੂੰ ਇੱਥੇ।
ਮੈਨੂੰ ਝੱਟ ਹੋਣ ਦੀ ਕੀ ਲੋੜ ਆ, ਤੁਸੀਂ ਹੈਗੇ ਤਾਂ ਹੈਗੇ ਹੋ।
ਚੱਲ ਕੋਈ ਨੀ, ਜਾ ਤੂੰ ਪੈ ਜਾ, ਥੱਕੀ ਆ ਮੈਨੂੰ ਲੱਗਦਾ ਤੂੰ, ਜਾ ਆਰਾਮ ਕਰ ਲਾ।
ਮੰਮੀ ਜੀ ਦੇਖੋ, ਮੈਂ ਉਸ ਟਾਈਮ ਬੋਲੀ ਨਹੀਂ ਹੈਗੀ ਜਦੋਂ ਹਿਸਾਬ ਕਿਤਾਬ ਕਰਦੇ ਸੀ, ਪਰ ਤੁਸੀਂ ਕਦੇ ਸੋਚਿਆ ਵੀ ਪੰਦਰਾਂ ਕਿੱਲੇ ਦਾ ਆਪਣਾ ਵਾਹਣ ਹੈ, ਵੀ ਇੰਨਾ ਖਰਚਾ ਕਿਵੇਂ ਆ ਸਕਦਾ?
ਖਰਚਾ ਆ ਜਾਂਦਾ ਅੱਜ ਕੱਲ੍ਹ, ਕਾਰਨ ਪਤਾ ਕੀ ਹੈ, ਬਿਮਾਰੀਆਂ ਵਧੀਆ ਨਹੀਂ ਹੈ, ਰੇਹਾਂ ਸਪਰੇਹਾਂ ਹੋ ਗਈਆਂ, ਤਾਂ ਕਰਕੇ ਖਰਚਾ ਆ ਜਾਂਦਾ।
ਨਹੀਂ, ਮੇਰੇ ਕਹਿਣ ਦਾ ਮਤਲਬ ਉਹ ਨਹੀਂ, ਮੈਂ ਪੁੱਛ ਰਹੀ ਹਾਂ ਵੀ ਜਿਹੜਾ ਆਪਣਾ ਵਾਹਨ ਹੈ ਉਹ ਹੁਣ ਨਰਮ ਹੈ ਵੀ ਤਾਂ ਖਰਚਾ ਆਉਂਦਾ ਉੱਥੇ?
ਨਹੀਂ ਹਰਮਨ, ਵਾਹਨ ਤਾਂ ਆਪਣਾ ਸਾਰਾ ਹੀ ਤਕੜਾ, ਵਾਹਨ ਤਾਂ ਆਪਣਾ ਕਿਤੇ ਵੀ ਨਹੀਂ ਮਾੜਾ, ਸਾਰਾ ਆਪਣਾ ਸੀਵਰੇਜ ਦਾ ਗੰਦੇ ਨਾਲ ਦਾ ਪਾਣੀ ਲੱਗਦਾ ਵਾ, ਸਾਰੇ ਵਾਹਨ ਨੂੰ, ਸਾਰੇ ਵਾਹਨ ਹੀ ਤਕੜੇ ਆਪਣੇ।
ਤੇ ਮਤਲਬ ਕਿ ਜਿਹੜੇ ਉੱਥੇ ਮੋਟਰ ਲੱਗ ਰਹੀ ਹੈ ਜਾਂ ਫਿਰ ਬੋਰ ਤੇ ਪਾਣੀ ਤੁਸੀਂ ਕਰਦੇ ਹੋਗੇ?
ਨਹੀਂ, ਆਪਾਂ ਡੀਜ਼ਲ ਨਹੀਂ ਬਚਾਉਂਦੇ, ਆਪਣੇ ਮੋਟਰਾਂ ਲੱਗੀਆਂ ਹੋਈਆਂ ਹਰਮਨ ਸਾਰੇ।
ਫਿਰ ਤੇਲ ਕਾਹਦਾ ਮੱਚ ਗਿਆ?
ਇਹ ਕੱਦੂ ਕੁੱਦੂ ਤੇ ਮੱਚ ਜਾਂਦਾ।
ਕੱਦੂ ਤੇ ਇੰਨਾ ਤੇਲ ਤਾਂ ਨਹੀਂ ਲੱਗਦਾ।
ਇਹ ਗੱਲ ਸੋਚਣ ਵਾਲੀ ਹੈ ਨਾ, ਕੱਦੂ ਤੇ ਤੇਲ ਇੰਨਾ ਨਹੀਂ।
ਹੈਂ?
ਨਾਲੇ ਤੁਸੀਂ ਆਪ ਸੋਚੋ, ਉਹ ਕਹਿੰਦਾ ਨੱਬੇ ਹਜ਼ਾਰ ਰੁਪਏ ਭਈਏ ਲੈ ਗਏ, ਪੰਤਾਲੀ ਸੌ ਦਾ ਕਿੱਲਾ ਹੋ ਰਿਹਾ ਭਈਆਂ ਦਾ, ਉਹ ਕਿਹੜੇ ਹਿਸਾਬ ਨਾਲ ਨੱਬੇ ਹਜ਼ਾਰ ਰੁਪਏ ਦੇ ਕਹੀ ਜਾਂਦਾ?
ਉਹ ਤਾਂ ਇਹਨੂੰ ਵੀ ਪਤਾ ਹੋਊ ਪੁੱਤ ਕੀ ਰੇਟ ਝੋਨਾ ਲਵਾਇਆ ਗਾ।
ਆਪਾਂ ਬਸ ਸੰਤਾਲੀ ਸੌ ਰੁਪਏ ਦਿੱਤਾ ਵਾ।
ਦੇਖੋ ਜੀ, ਤੁਸੀਂ ਇਹ ਨਾ ਸੋਚੋ ਵੀ ਮੈਂ ਤੁਹਾਡੇ ਦੋਨਾਂ ਭਰਾਵਾਂ 'ਚ ਪਾੜ ਪਵਾ ਰਹੀ ਹਾਂ, ਪਰ ਜਿਹੜੀ ਗੱਲ ਇਨਸਾਫ ਦੀ ਆ ਉਹ ਤਾਂ ਮੈਂ ਕਰੂੰਗੀ। ਜਿਹੜੀ ਚੀ- ਚੀਜ਼ ਦਾ ਤੁਸੀਂ ਖਰਚਾ ਕੀਤਾ ਹੀ ਨਹੀਂ ਉਹ ਆਪਾਂ ਕਿਉਂ ਭਰੀਏ? ਨਾਲੇ ਬਿਜਲੀ ਦਾ ਬਿੱਲਾ ਯੂਨਿਟਾਂ ਤਾਂ ਮੱਚੇ ਨਹੀਂ ਹੈਗੀਆਂ ਆਪਣੀਆਂ, ਛੇ ਹਜ਼ਾਰ ਤਾਂ ਬਿੱਲ ਆਪਾਂ ਨੂੰ ਆਇਆ।
ਤੈਨੂੰ ਕੋਈ ਹਿਸਾਬ ਕਿਤਾਬ 'ਚ ਫਰਕ ਲੱਗਦਾ ਪੁੱਤ?
ਮੈਂ ਉਹੀ ਕਹੀ ਜਾਂਦੀ ਜੀ, ਮੈਂ ਯੂਨਿਟਾਂ ਚੈੱਕ ਕੀਤੀਆਂ ਨੇ, ਆਪਣੀ ਤਾਂ ਇੰਨਾ ਬਿੱਲ ਆ ਹੀ ਨਹੀਂ ਸਕਦਾ। ਉਹ ਵੀਹ ਹਜ਼ਾਰ ਰੁਪਏ ਬਿੱਲ ਕਹੀ ਜਾਂਦਾ ਗਾ, ਆਇਆ ਸਾਰਾ ਛੇ ਹਜ਼ਾਰ ਰੁਪਏ।
ਫਿਰ ਪੁੱਤ ਹਿਸਾਬ ਕਿਤਾਬ ਤਾਂ ਉਹੀ ਕਰਦੇ ਆ, ਇਹ ਤਾਂ ਕੰਮ ਕਰਨ ਵਾਲਾ ਹੈ, ਇਹਨੇ ਤਾਂ ਕਦੇ ਕੀ ਆ ਗਿਆ ਘਰੇ ਕੀ ਨਾ ਆ ਗਿਆ, ਇਹਨੇ ਤਾਂ ਹਿਸਾਬ ਕਿਤਾਬ ਇਹੋ ਜਿਹਾ ਕਰਿਆ ਨੀ। ਜੇ ਤੈਨੂੰ ਭਾਈ ਮਾੜਾ ਮੋਟਾ ਕੋਈ ਫਰਕ ਸਰਕ ਲੱਗਦਾ ਤਾਂ ਦੋਨੇ ਜੀ ਆਪਦੀ ਰਾਏ ਕਰਕੇ ਦੁਬਾਰੇ ਪੁੱਛ ਲਓ ਉਹਨਾਂ ਨੂੰ।
ਅਹ ਦੇਖੋ, ਮੈਂ ਲੜਾਈ ਨਹੀਂ ਪਵਾਉਣਾ ਚਾਹੁੰਦੀ, ਕੁਛ ਨਹੀਂ ਕਰਨਾ ਚਾਹੁੰਦੀ, ਬਸ ਇੱਕ ਵਾਰੀ ਮੈਂ ਜਿਹੜਾ ਤੁਹਾਡਾ ਉਹ ਹਿਸਾਬ ਕਿਤਾਬ ਵਾਲਾ ਰਜਿਸਟਰ ਹੈ ਮੈਂ ਸਿਰਫ ਉਹ ਚੈੱਕ ਕਰਨਾ ਹੈ। ਇੱਕ ਆਪਣੇ ਬਾਣੀਏ ਤੋਂ ਆੜਤ ਆੜ੍ਹਤੀਏ ਤੋਂ ਪੁੱਛ ਕੇ ਆਇਓ ਆਪਣਾ ਜਿਹੜਾ ਹਿਸਾਬ ਕਿਤਾਬ ਹੈਗਾ ਵੀ ਉਹਨਾਂ ਦਾ ਕੀ ਦੇਣਾ ਲੈਣਾ ਹੈ, ਕਾਹਦਾ ਦੇਣਾ ਲੈਣਾ, ਉਹ ਪੁੱਛ ਕੇ ਆਇਓ। ਤੁਸੀਂ ਕਦੇ ਗਏ ਹੋਗੇ ਆੜ੍ਹਤੀ ਕੋਲੇ, ਕਦੇ ਗੱਲ ਕੀਤੀ ਹੈ?
ਨਹੀਂ ਹਰਮਨ, ਉਹ ਪੜ੍ਹਿਆ ਲਿਖਿਆ ਤਾਂ ਕਰਕੇ ਇੱਕ ਛੋਟਾ ਗਾ, ਉਹਦੀ ਇੱਜ਼ਤ ਕਰਦਾ ਮੈਂ, ਉਹਨੂੰ ਹੀ ਘੱਲਦਾ ਮੈਂ।
ਉਹੀ ਜਾਂਦਾ ਪੁੱਤ ਹਿਸਾਬ ਕਿਤਾਬ ਕਰਨ ਦਾ।
ਨਾਲੇ ਤੀਹ ਹਜ਼ਾਰ ਦੇ ਕਿਹੜੇ ਕੱਪੜੇ ਲੈ ਲਏ ਤੁਸੀਂ? ਆਹ ਤਿੰਨ ਚਾਰ ਪੈਂਟ ਸ਼ਰਟਾਂ ਸਮਾਈਆਂ ਨੇ, ਉਹ ਵੀ ਨਹੀਂ ਪਾਉਂਦੇ ਤੁਸੀਂ, ਆਹ ਕੁੜਤੇ ਪਜਾਮੇ ਪਾਉਂਦੇ ਹੋ।
ਉਹ ਵੀ ਉਹਨੇ ਲਿਆ ਕੇ ਦਿੱਤੀਆਂ ਸੀ ਹਰਮਨ।
ਫਿਰ ਤੀਹ ਹਜ਼ਾਰ ਤਾਂ ਆ ਹੀ ਨਹੀਂ ਸਕਦਾ ਨਾ ਕਿਸੇ ਪਾਸਿਓਂ ਵੀ।
ਮੈਨੂੰ ਤਾਂ ਇਹ ਚੀਜ਼ਾਂ ਦਾ ਪਤਾ ਨਹੀਂ ਮਾਂ, ਤੈਨੂੰ ਵੀ ਪਤਾ, ਮੈਂ ਤਾਂ ਕਦੇ ਸ਼ਹਿਰ ਗਿਆ ਨਹੀਂ।
ਨਾਲੇ ਮੰਮੀ ਜੀ ਮੈਨੂੰ ਇਹ ਦੱਸੋ, ਆਹ ਸੂਟ ਤੁਹਾਨੂੰ ਕਿਸੇ ਪਾਸਿਓਂ ਲੱਗਦਾ ਦਸ ਹਜ਼ਾਰ ਦਾ?
ਤੈਨੂੰ ਪੁੱਤ ਪਤਾ ਨੀ ਪੁੱਤ, ਤੇਰੀ ਚਾਚੀ ਨੇ ਹਿਸਾਬ ਕਿਤਾਬ ਤਾਈ ਨੇ ਕਰਿਆ, ਉਹੀ ਜਾਂਦੀ ਆਉਂਦੀ ਆ।
ਸੱਤ ਸੱਤ ਸੂਟ ਮੇਰੀ ਬਰੀ 'ਚ ਸੀਗੇ, ਜੇ ਦਸ ਦਸ ਹਜ਼ਾਰ ਨੂੰ ਲਾਈਏ ਨਾ ਤਾਂ ਵੀ ਸੱਤ ਸੱਤਰ ਹਜ਼ਾਰ ਦੇ ਹੋ ਗਏ, ਉਹ ਲੱਖ ਰੁਪਇਆ ਲਾਈ ਬੈਠੇ ਨੇ। ਦਸ ਹਜ਼ਾਰ ਦਾ ਸੂਟ ਹੈਗਾ ਇਹ ਤੁਹਾਡੇ ਹਿਸਾਬ ਨਾਲ? ਤਿੰਨ ਹਜ਼ਾਰ ਦਾ ਸੂਟ ਵੀ ਨਹੀਂ ਹੈਗਾ।
ਹੁਣ ਹਰਮਨ ਕੀ ਬੋਲੀਏ, ਸਾਰਾ ਕੁਝ ਉਹਨਾਂ ਕੋਲ ਹੈ।
ਬੋਲ ਕਿਉਂ ਨਹੀਂ ਸਕਦੇ? ਸਾਰਾ ਕੁਝ ਬੋਲ ਸਕਦੇ ਆ, ਇੰਨੇ ਥੱਲੇ ਲੱਗ ਕੇ ਵੀ ਕੀ ਰਹਿਣਾ ਹੋਇਆ ਕਿਸੇ ਦੇ।
ਦੇਖ ਲਾ ਮਾਂ, ਤੂੰ ਗੱਲ ਕਰ ਲਈ।
ਨਹੀਂ ਜੀ, ਹਰ ਵਾਰੀ ਤੁਸੀਂ ਮੰਮੀ ਜੀ ਨੂੰ ਮੂਹਰੇ ਨਾ ਕਰੋ। ਤੁਸੀਂ ਆਪ ਜਾਓ, ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਕਹੋ ਵੀ ਸਾਡੇ ਘਰੇ ਦੁਬਾਰਾ ਹਿਸਾਬ ਕਿਤਾਬ ਕਰੋ ਆ ਕੇ, ਪਿਆਰ ਨਾਲ ਕਰਿਓ ਗੱਲ, ਰਜਿਸਟਰ ਲਿਆਇਓ, ਆਪਾਂ ਦੁਬਾਰਾ ਸਾਰਾ ਹਿਸਾਬ ਕਿਤਾਬ ਕਰਾਂਗੇ ਤੇ ਮੈਂ ਹਾਂ ਆੜ੍ਹਤੀ ਨੂੰ ਵੀ ਫੋਨ ਲਾਉਂਗੀ ਐਟ ਏ ਟਾਈਮ।
ਮਾਂ ਕਿਵੇਂ ਕਰ ਗਈ?
ਦੇਖ ਲੈ ਪੁੱਤ, ਜਿਵੇਂ ਤੈਨੂੰ ਕਹਿੰਦੀ ਆ ਫਿਰ ਆਪਾਂ ਨੂੰ ਤਾਂ ਮੰਨਣੀ ਪਊਗੀ।
ਜੇ ਹਰਮਨ ਦੀ ਗੱਲ ਵੀ ਸੁਣੀਏ, ਇਹ ਵੀ ਗੱਲ ਵੀ ਸਹੀ ਆ, ਫਿਰ ਇੰਨਾ ਖਰਚਾ ਤਾਂ ਮਾਂ ਆਉਂਦਾ ਨਹੀਂ।
ਚੱਲ ਹੁਣ ਤੱਕ ਤਾਂ ਪੁੱਤ ਆਪਾਂ ਟਾਈਮ ਪਾਸ ਕੀਤਾ ਵੀ ਜਿਵੇਂ ਉਹਨਾਂ ਨੇ ਕਿਹਾ ਆਪਾਂ ਕਰੀ ਗਏ ਆ। ਚੱਲ ਭਾਈ ਜੇ ਕੋਈ ਆਪਦਾ ਕੁਝ ਬਣਾਉਣਾ ਹੈ ਤਾਂ ਫਿਰ ਹਿਸਾਬ ਕਿਤਾਬ ਤਾਂ ਜ਼ਰੂਰੀ ਆ। ਹੁਣ ਆਪਾਂ ਤਾਂ ਮਾਂ ਪੁੱਤਾਂ ਨੂੰ ਜਿਵੇਂ ਕਹਿੰਦੇ ਸੀ ਆਪਾਂ ਮਗਰ ਲੱਗ ਜਾਂਦੇ ਸੀ।
ਮਾਂ ਇਹ ਵੀ ਦੇਖ ਵੀ ਖੇਤ ਸਾਰਾ ਹੱਡ ਗਾਲਦਾ ਮੈਂ, ਇਹ ਮੇਰੇ ਨਾਲ ਫਿਰ ਬੇਈਮਾਨੀਆਂ ਕਰਦੇ ਨੇ।
ਆਪ ਤਾਂ ਇਹ ਚਲਾ ਜਾਂਦਾ ਬਠਿੰਡੇ ਦੋਸਤਾਂ ਨਾਲ ਘੁੰਮਣ ਵਾਸਤੇ, ਆਹ ਦੇਖ ਲਓ ਹੁਣ ਵੀ ਹੁਕਮ ਲਾ ਗਿਆ।
ਐਂ ਤਾਂ ਹੈਗਾ ਪੁੱਤ, ਕੰਮ ਧੰਦਾ ਤਾਂ ਇਹੀ ਕਰਦਾ ਕਰ। ਅਸੀਂ ਛੋਟਾ ਕਰਕੇ ਕਦੇ ਸਰੀਕਾ ਨਹੀਂ ਕੀਤਾ ਵੀ ਚੱਲ ਇਹ ਛੋਟਾ ਹੈਗਾ, ਚੱਲ ਬਾਹਰ ਅੰਦਰ ਭਾਈ ਉਤਲੀ ਕਬੀਲਦਾਰੀ 'ਚ ਤੁਰਿਆ ਫਿਰਦਾ ਇਹ।
ਮੇਰੀ ਗੱਲ ਸੁਣੋ, ਤੁਸੀਂ ਇੰਨਾ ਵੀ ਡਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ, ਆਪਦਾ ਹੱਕ ਹੈਗਾ ਉਹ ਤਾਂ ਆਪਾਂ ਛੱਡਣਾ ਨਹੀਂ। ਤੇ ਹਾਂ, ਬੇਫਾਲਤੂ ਲੁੱਟਣ ਦੀ ਕੋਈ ਲੋੜ ਨਹੀਂ ਹੈਗੀ, ਉਹ ਤੁਹਾਨੂੰ ਲੁੱਟ ਲੁੱਟ ਕੇ ਖਾਈ ਜਾਂਦਾ ਤੇ ਤੁਸੀਂ ਚੁੱਪ ਕਰਕੇ ਬੈਠੇ ਹੋਗੇ।
ਚੱਲ ਕੋਈ ਨੀ ਪੁੱਤ, ਫਿਰ ਗੱਲ ਕਰ ਲਾਂਗੇ ਦੁਬਾਰੇ ਆਪਾਂ, ਤੂੰ ਨਾ ਘਬਰਾ।
ਤੁਸੀਂ ਜਾਓ ਉਹਨਾਂ ਦੇ ਘਰੇ ਹੁਣੇ ਐਸੇ ਟਾਈਮ, ਤੁਸੀਂ ਉਹਨਾਂ ਨੂੰ ਕਹੋ ਵੀ ਅਸੀਂ ਦੁਬਾਰਾ ਹਿਸਾਬ ਕਿਤਾਬ ਕਰਨਾ।
ਕੋਈ ਗੱਲ ਨਹੀਂ ਮਾਂ, ਵਗ ਜਾਣਾ ਫਿਰ ਮੈਂ। ਪਰ ਮਾਂ ਵਿਆਹ ਤਾਂ ਉਹਦਾ ਵੀ ਹੋਇਆ ਸੀ, ਖਰਚਾ ਆਪਾਂ ਤਾਂ ਗਿਣਿਆ ਨਹੀਂ ਸੀਗਾ ਉਹਦੇ ਵਿਆਹ 'ਚ ਤਾਂ।
ਉਹੀ ਤਾਂ ਗੱਲ ਹੈ, ਉਹ ਤੁਹਾਨੂੰ ਲੁੱਟ ਲੁੱਟ ਕੇ ਖਾਈ ਜਾਂਦੇ ਨੇ ਤੇ ਚਲਾਕ ਬਹੁਤ ਨੇ ਦੋਨੇ ਮਾਂ ਪੁੱਤ, ਉਹ ਪੜ੍ਹਿਆ ਲਿਖਿਆ ਤਾਂ ਕਰਕੇ।
ਉਦੋਂ ਪੁੱਤ ਆਈਂ ਗੱਲ ਹੋਈ ਸੀ ਵੀ ਜਿੰਨੇ ਇਹਦੇ ਵਿਆਹ ਤੇ ਪੈਸੇ ਲੱਗਣਗੇ ਤੇ ਚੱਲ ਭਾਈ ਤੇਰਾ ਵਿਆਹ ਕਰਾਂਗੇ, ਵੀ ਆਪਾਂ ਉਹ ਹਿਸਾਬ ਕਿਤਾਬ ਕੋਈ ਨਹੀਂ ਕਰਦੇ ਵੀ ਜਿੰਨੇ ਮਰਜ਼ੀ ਲੱਗ ਜਾਣ। ਹੁਣ ਜੇ ਮਹਿੰਗਾਈ ਵੱਧ ਹੈ ਤਾਂ ਉਹਦਾ ਵਿਆਹ ਪਹਿਲਾਂ ਹੋ ਗਿਆ, ਫਿਰ ਕੀ ਹੈ।
ਚੱਲ ਕੋਈ ਨਹੀਂ ਮਾਂ, ਤੂੰ ਦੱਸ ਫਿਰ ਹੁਣ ਕਿਵੇਂ ਕਰੀਏ?
ਕਰ
ਜਿਵੇਂ ਭਾਈ ਤੈਨੂੰ ਇਹ ਕਹਿੰਦੀ ਹੈ ਹਰਮਨ, ਉਵੇਂ ਮੰਨ ਲੈ ਫਿਰ, ਹੋਰ ਕੀ ਹੈ। ਮੈਂ ਤਾਂ ਇਹ ਤੋਂ ਰੋਟੀ ਲੈ ਕੇ ਖਾਣੀ।
ਕਰਨਾ ਕੀ ਹੈ ਜੀ, ਸਾਫ਼-ਸਾਫ਼ ਗੱਲ ਕਰੋ ਉਹਨਾਂ ਨਾਲ ਜਾ ਕੇ ਵੀ ਘਰੇ ਆਓ ਸਾਡੇ, ਦੁਬਾਰਾ ਹਿਸਾਬ ਕਿਤਾਬ ਕਰੋ ਬੈਠ ਕੇ।
ਚੱਲ ਮਾਂ ਫਿਰ ਮੈਂ ਜਾ ਕੇ ਆਉਣਾ।
ਜਾ ਆਖਿਆ।
ਠੀਕ ਆ ਹਰਮਨ, ਮੈਂ ਜਾ ਕੇ ਆ ਗਿਆ ਫਿਰ।
ਕਿਹਾ ਕੋਈ ਕੋਈ ਨੀ ਪੁੱਤ, ਕਹਿ ਦਿੰਦੇ ਆ ਜਿਵੇਂ ਤੂੰ ਕਹਿੰਦੀ ਹੈ।
ਹੋਰ ਮੰਮੀ, ਪੈਸੇ ਕਿਹੜਾ ਉੱਪਰੋਂ ਡਿੱਗਦੇ ਨੇ, ਸਾਰਾ ਦਿਨ ਮਿਹਨਤ ਕਰਦੇ ਨੇ, ਖੇਤਾਂ 'ਚ ਚੰਮ ਗਾਲਦੇ ਨੇ ਤਾਂ ਕਿਤੇ ਜਾ ਕੇ ਦੋ ਪੈਸੇ ਜੁੜਦੇ ਨੇ। ਮੈਂ ਐਵੇਂ ਕਿਵੇਂ ਇਹਨਾਂ ਦਾ ਹੱਕ ਕਿਸੇ ਹੋਰ ਨੂੰ ਖਾਣ ਦੇ ਦੂੰਗੀ।
ਉਹ ਕੀ ਹੋ ਗਿਆ ਭਾਬੀ, ਕੀ ਭਾਲੀ ਜਾਨੀ ਐ ਇਹ ਚ? ਐਡਾ ਦਾ ਹਿਸਾਬ ਕਿਤਾਬ ਹੀ ਨਹੀਂ ਕੁਛ।
ਕੁਲਦੀਪ, ਜਿਹੜਾ ਨੁਕਸਾਨ ਹੋਇਆ ਉਹ ਤਾਂ ਤੂੰ ਦੱਸਤਾ ਵੀ ਘਾਟਾ ਪਿਆ, ਤੇ ਜਿਹੜੀ ਜਮ੍ਹਾਂ ਪੂੰਜੀ ਆ ਉਹ ਤਾਂ ਲਿਖੀ ਨਹੀਂ।
ਹੂੰ ਹਾਂ, ਘਾਟਾ ਥੋੜੀ ਪਿਆ ਭਾਬੀ, ਹਿਸਾਬ ਆ ਉਹ ਤਾਂ ਆਪਣਾ ਖਰਚਾ ਕਰਦਾ।
ਖਰਚਾ ਹੀ ਲਿਖਿਆ, ਬਾਕੀ ਤਾਂ ਲਿਖਿਆ ਨਹੀਂ ਜਿਹੜੀ ਬਚੀ ਹੈ ਚੀਜ਼।
ਬਚ
ਜਿਹੜੀ ਫਸਲ ਹੋਈ ਆ ਉਹ ਬਾਈ ਕਿੱਥੇ ਲਿਖੀ ਐ? ਤੈਨੂੰ ਆੜਤੀਆਂ ਮੈਨੂੰ ਲੱਗਦਾ ਬੁੱਧੂ ਨਾ ਬਣਾਈ ਜਾਂਦਾ ਹੋਵੇ।
ਉਹ ਨੌ ਲੱਖ ਦਾ ਤਾਂ ਝੋਨਾ ਹੋਇਆ ਆਪਣੇ ਬਾਈ ਯਾਰ।
ਗਿਆਰਾਂ ਲੱਖ ਦਾ ਝੋਨਾ ਹੁੰਦਾ ਬਾਈ, ਇੰਨਾ ਤਾਂ ਮੈਂ ਵੀ ਉਹ ਹੈਗਾ ਯਾਰ।
ਗਿਆਰਾਂ ਲੱਖ ਦਾ ਕਿਹੜੇ ਹਿਸਾਬ ਨਾਲ ਹੋ ਗਿਆ? ਐਤਕੀ ਪਰਲੇ ਨਿਆਈਆਂ ਚ ਤਾਂ ਮਾੜਾ ਸੀ।
ਦੇਖੋ, ਜਾਂ ਤਾਂ ਫਿਰ ਆੜ੍ਹਤੀਆ ਤੁਹਾਨੂੰ ਚੂਨਾ ਲਾ ਰਿਹਾ ਜਾਂ ਫਿਰ ਕੋਈ ਹੋਰ ਚੂਨਾ ਲਾ ਰਿਹਾ?
ਆੜਤੀਆ ਭਾਬੀ ਕਿੱਥੋਂ ਚੂਨਾ ਲਾ ਦੂਗਾ, ਆਪਣਾ ਤਾਂ ਪੁਸਤਿਆਂ ਵੇਲੇ ਤਾਂ ਆੜਤੀਏ ਆ ਉਹ ਆਪਣੇ।
ਫਿਰ ਤੂੰ ਲਾ ਰਿਹਾ?
ਲੈ ਮੈਂ ਲਾ ਰਿਹਾ, ਲੈ ਦੇਖ ਲੈ, ਦੇਤੀ ਸ਼ਾਬਾਸ਼।
ਲੈ ਕੁੜੇ ਹੱਦ ਕਰਦੀ ਐ ਵੀਰ, ਕੱਲ ਦੀ ਭੂਤਨੀ ਸਿਵਿਆਂ ਚ ਅੱਧ, ਤੂੰ ਤਾਂ ਉਹ ਗੱਲ ਕਰਤੀ।
ਉਹ ਦੇਖ ਲੈ ਭਾਬੀ ਲੈ।
ਦੇਖੋ, ਠੰਡੇ ਰਹੋ, ਠੰਡੇ ਮਤ ਨਾਲ ਗੱਲ ਕਰੋ। ਜਿਹੜਾ ਤੁਸੀਂ ਨੱਬੇ ਹਜ਼ਾਰ ਰੁਪਇਆ ਕਹਿ ਰਹੇ ਹੋਗੇ ਭਈਆਂ ਨੂੰ ਦਿੱਤਾ, ਪੰਤਾਲੀ ਸੌ ਨੂੰ ਤਾਂ ਭਈਆ ਹੋ ਰਿਹਾ ਹੈਗਾ, ਯਾਨੀ ਕਿ ਇੱਕ ਕਿੱਲੇ ਦਾ।
ਹਾਂ ਕਿੱਲੇ ਦਾ
ਪੰਤਾਲੀ ਸੌ ਰੁਪਿਆ ਕਿੱਲੇ ਦਾ ਲਿਆ ਬਈ, ਤੂੰ ਕਹਿੰਦਾ ਨੱਬੇ ਹਜ਼ਾਰ ਰੁਪਿਆ ਲੱਗ ਗਿਆ
ਆਪਾਂ ਪਚਵੰਜਾ ਸੌ ਦਿੱਤਾ ਬਾਈ, ਪਚਵੰਜਾ ਸੌ।
ਚੱਲ ਪਚਵੰਜਾ ਸੌ ਲਾ ਲਾ, ਤਾਂ ਵੀ ਨਹੀਂ ਬਣਦਾ।
ਬਈ। ਸੰਤਾਲੀ ਸੌ ਰੁਪਿਆ ਦਿੱਤਾ, ਮੈਂ ਉਹਨਾਂ ਨੂੰ ਪੁੱਛਿਆ ਯਾਰ, ਤੂੰ ਝੂਠ ਬੋਲੀ ਜਾਂਦਾ ਯਾਰ।
ਉਹ ਜਗਦੇਵ ਬਾਈ ਨਹੀਂ ਯਾਰ, ਮੈਂ ਗੱਲ ਕਰੀ ਆ ਤੈਨੂੰ ਤਾਂ ਪਤਾ ਹੀ ਨਹੀਂ ਸੀ ਉਹਨਾਂ ਦਾ, ਉਹ ਤਾਂ ਉਹੀ ਮਾਰ ਜਾਂਦੇ ਹੁੰਦੇ ਆ ਬਾਈ, ਇਤਨਾ ਹੈ ਇਸਸੇ ਇਤਨਾ ਲਿਆ ਮੈਨੇ।
ਪਚਵੰਜਾ ਸੌ ਨਾਲ ਵੀ ਨਹੀਂ ਨੱਬੇ ਹਜ਼ਾਰ ਬਣਦਾ ਬਈ, ਕਿਹੜੇ ਹਿਸਾਬ ਨਾਲ ਮੰਨਦਾ?
ਉਹ ਪਚਵੰਜਾ ਸੌ ਰੁਪਈਏ ਤਾਂ ਉਹਨਾਂ ਨੂੰ ਉੱਕਾ ਪੁੱਕਾ ਦਿੱਤਾ।
ਚਲੋ ਛੱਡੋ, ਚੁੱਪ ਕਰੋ, ਚੁੱਪ ਕਰੋ। ਹੁਣ ਇਹਨਾਂ ਨੂੰ ਮੈਂ ਪੁੱਛਦੀ ਹਾਂ, ਜੇ ਤੁਹਾਡੀਆਂ ਜੁੰਟਾਂ ਮੱਚੀਆਂ ਨੇ ਇੰਨੀਆਂ, ਸਾਡੀਆਂ ਮੱਚੀਆਂ ਨੇ ਇੰਨੀਆਂ, ਇਸ ਹਿਸਾਬ ਨਾਲ ਜੇ ਸਾਢੇ ਸੱਤ ਨੂੰ ਯੂਨਿਟ ਲਾਉਂਦੇ ਆਂਗੇ, ਸਾਡਾ ਤਾਂ ਬਣਦਾ ਛੇ ਹਜ਼ਾਰ।
ਹਾਂ
ਤੁਹਾਡਾ ਜੇ ਇਸ ਹਿਸਾਬ ਨਾਲ ਲਾਉਂਦੇ ਆਂਗੇ, ਤੁਹਾਡਾ ਬਣਦਾ ਹੈਗਾ ਚੌਵੀ ਹਜ਼ਾਰ। ਤੁਸੀਂ ਕਿਹੜੇ ਹਿਸਾਬ ਨਾਲ ਵੀਹ ਹਜ਼ਾਰ ਰੁਪਏ ਸਾਡੇ ਖਾਤੇ 'ਚ ਪਾਉਂਦੇ ਹੋ?
ਨਹੀਂ ਤੁਹਾਡੇ ਖਾਤੇ 'ਚ ਨਹੀਂ ਪਾਉਂਦੇ ਇਹ।
ਨਾ ਸੌਰੀ, ਚੌਵੀ ਹਜ਼ਾਰ ਕਿਉਂ, ਚੌਂਤੀ ਹਜ਼ਾਰ। ਤੇ ਸਾਡੇ ਹੱਥ ਖਾਤੇ 'ਚ ਕਾਹਤੋਂ ਪਾਈ ਜਾਂਦੇ ਵੀਹ ਹਜ਼ਾਰ ਰੁਪਇਆ?
ਉਹ ਭਾਬੀ ਬਿੱਲ ਤਾਂ ਫਿਰ ਇਕੱਠਾ ਹੀ ਜਾਊਗਾ ਨਾ।
ਇਕੱਠਾ ਕਿਉਂ ਜਾਊਗਾ?
ਹਾਂ
ਯੂਨਿਟਾਂ ਤਾਂ ਅੱਡ ਅੱਡ ਮੱਚਦੀਆਂ ਨੇ ਆਪਣੀਆਂ।
ਮੀਟਰ ਅੱਡ ਹੈ, ਮੀਟਰ ਅੱਡ ਆ ਜਿਹੜਾ ਮੇਰੇ ਨਾਂ ਤੇ ਲਵਾਇਆ ਸੀ ਉਹਦਾ ਤਾਂ ਬਈ ਛੇ ਹਜ਼ਾਰ ਰੁਪਏ ਬਿੱਲ ਬਣਦਾ।
ਤੂੰ ਜੁੰਟਾ ਹੈ ਉਹ ਮੀਟਰ ਦਾ। ਜਗਦੇ ਮੇਰੀ ਗੱਲ ਤਾਂ ਸੁਣ, ਆਏ ਮੈਂ ਪੰਜੀ ਛਿੱਕੀ ਦਾ ਯਾਰ ਆਪ ਵੀ ਨਹੀਂ ਦੇਂਦਾ।
ਪੰਜੀ ਸਿੱਕੀ ਹੋਵੇ ਨਾ, ਬੰਦਾ ਘਾਟਾ ਬਰਦਾਸ਼ਤ ਕਰ ਵੀ ਲੈਂਦਾ ਕੁਲਦੀਪ, ਪਰ ਜਿਹੜੀਆਂ ਚਲਾਕੀਆਂ ਹੁੰਦੀਆਂ ਨੇ ਇਹ ਨਹੀਂ ਬਰਦਾਸ਼ਤ ਹੁੰਦੀਆਂ।
ਲੈ ਮਾਂ
ਚਲਾਕੀਆਂ ਦੇਖ ਕਾਹਦੀਆਂ ਚਲਾਕੀਆਂ ਵੀਰ, ਤੇਰੀ ਸੱਸ ਨੂੰ ਪੁੱਛ ਲਾ ਬੈਠੀ ਕੀ ਚਲਾਕੀਆਂ ਕਰ ਲਈਆਂ।
ਸੱਸ ਤਾਂ ਵਿਚਾਰੀ ਮੇਰੀ ਆਪ ਭੋਲੀ ਐ, ਉਹ ਤਾਂ ਤੁਹਾਡੀਆਂ ਗੱਲਾਂ 'ਚ ਆਈ ਗਈ। ਜਿਵੇਂ ਤੁਸੀਂ ਹਿਸਾਬ ਕਿਤਾਬ ਦੇਈ ਗਏ, ਉਵੇਂ ਜਿਵੇਂ ਇਹ ਉਲਝੀ ਗਏ।
ਚਾਚੀ ਹੁਣ ਤੱਕ ਤੁਸੀਂ ਸਾਨੂੰ ਬਹੁਤ ਬੁੱਧੂ ਬਣਾ ਲਿਆ, ਹੁਣ ਨਹੀਂ ਅਸੀਂ ਬੁੱਧੂ ਬਣਦੇ।
ਉਹ ਬੇਬੇ ਦੇਖ ਲੈ, ਦੇਤਾ ਉਹ ਨਾਮ ਦਾ ਟਿੱਕਾ ਕੱਲ ਆਈ ਮਗਰ ਲੱਗ ਕੇ, ਲੈ ਸ਼ਾਬਾਸ਼ ਮਿਲ ਗਈ ਮੈਨੂੰ ਤਾਂ ਲੈ।
ਮੈਂ ਤੈਨੂੰ ਪਹਿਲਾਂ ਹੀ ਆਂਦੀ ਹੁੰਦੀ ਸੀ ਵੀ ਦੇਖ ਲਾ ਇੱਥੋਂ ਤਿੱਕਰ ਲਿਆਏ ਆਪਾਂ ਘਰ ਨੂੰ ਮਾਂ ਪੁੱਤ ਮੂਹਰੇ ਲੱਗ ਕੇ,
ਦੇਖ ਲਾ ਮਾਂ।
ਮਾਂਜ ਕੇ ਰੱਖਤਾ ਘਰ ਬਾਰ।
ਮਾਂਜ ਕੇ ਰੱਖਤਾ ਤੇਰੇ ਭਾ ਦਾ ਮਾਂਜ ਕੇ ਰੱਖਤਾ।
ਓਹੋ
ਉਦੋਂ ਤਾਂ ਬਈ ਮੂੰਹੋਂ ਮੰਗੀਆਂ ਚੀਜ਼ਾਂ, ਤੂੰ ਕਹਿੰਦੀ ਮੈਨੂੰ ਤਾਂ ਰਾਣੀ ਹਾਰ ਚਾਹੀਦਾ, ਮੇਰੀ ਨੂੰਹ ਨੂੰ ਤਾਂ ਪਾਇਆ ਸੀ ਢਾਈ ਤੋਲਿਆਂ ਦਾ ਸੈੱਟ ਤੇ ਤੈਨੂੰ ਪੰਜ ਤੋਲਿਆਂ ਦਾ ਰਾਣੀ ਹਾਰ ਪਾਇਆ ਸੀ ਤੇ ਤੋਲੇ ਦੇ ਸੀ ਕਾਂਟੇ।
ਚਾਚੀ ਤੁਸੀਂ ਏਸੀ ਲਵਾਏ ਦੋ ਤੇ ਅਸੀਂ ਵਿਆਹ ਵੀ ਕਰਾ ਲਿਆ, ਨਵਾਂ ਵਿਆਹ ਹੋਇਆ ਸੀ, ਇੱਕ ਵੀ ਨਹੀਂ ਲਵਾਇਆ ਹਜੇ।
ਉਹ ਲੈ
ਤੇ ਤੈਨੂੰ ਆਖਿਆ ਨਹੀਂ ਸੀ ਮੈਂ ਕਿਹਾ ਉਹ ਮੇਰੇ ਵਾਲੇ ਕਮਰੇ 'ਚ ਆਪਦੇ ਬੈੱਡ ਲਾ ਲਓ ਭਾਈ, ਉੱਥੇ ਉਹ ਕਰ ਲਿਆ ਕਰੋ, ਪੈ ਜਾ ਕਰੋ ਜਾ ਕੇ ਤੁਸੀਂ, ਉਹ ਏਸੀ ਵਾਲਾ ਕਮਰਾ ਸਾਂਭ ਲਓ, ਅਸੀਂ ਕੂਲਰ ਮੂਹਰੇ ਪੈ ਜਾ ਕਰਾਂਗੇ।
ਹਾਂ ਚਾਚੀ ਜਦੋਂ ਆਪਾਂ ਘਰ ਵੰਡ ਹੀ ਲਿਆ, ਉਹ ਘਰ ਸੋਡਾ ਰਹਿ ਗਿਆ ਪਰਾਂ, ਉਹਦਾ ਸਾਡਾ ਰਹਿ ਗਿਆ, ਅਸੀਂ ਤੁਹਾਡੇ ਘਰੇ ਕਿਵੇਂ ਵਗ ਜਾਂਗੇ?
ਮੈਂ ਦੱਸਦਾ ਖੜਦੇ ਉਰੇ ਮੈਨੂੰ ਫੜਾ ਭਾਬੀ, ਮੈਂ ਦੱਸ ਦਿੰਨਾ।
ਨਾ ਮੈਨੂੰ ਪਤਾ ਤੂੰ ਦੱਸਦਾ ਹੀ ਆ ਰਿਹਾ ਇੰਨੇ ਸਾਲਾਂ ਤੋਂ। ਹੁਣ ਮੇਰੀ ਸੁਣ, ਮੇਰੀ ਸੁਣ, ਪੰਦਰਾਂ ਕਿੱਲਿਆਂ ਦਾ ਨਾ ਸਾਢੇ ਗਿਆਰਾਂ, ਗਿਆਰਾਂ ਲੱਖ, ਸਾਢੇ ਗਿਆਰਾਂ ਲੱਖ,
ਗਿਆਰਾਂ ਲੱਖ ਰੁਪਏ ਦਾ ਬਣਦਾ ਹੀ ਆ, ਜੇ ਆਪਾਂ ਕਿਵੇਂ ਵੀ ਲੱਗੇ ਝੋਨਾ
ਪੰਜ ਲੱਖ, ਸਾਢੇ ਪੰਜ
ਓਹੋ
ਮਾੜਾ ਵੀ ਲੱਗੇ ਜੇ।
ਲੱਖ ਰੁਪਇਆ ਲਾ ਕੇ ਤੂੰ ਪਰਾਂ ਹੋ ਗਿਆ, ਬਾਕੀ ਬਚਦੇ ਭਾਈ ਕਿੱਥੇ ਨੇ?
ਹਾਂ
ਭਾਬੀ ਤੁਸੀਂ ਤਾਂ ਐ ਸਾਰੀ ਫਸਲ ਇੱਕ ਸਾਰ ਕਿਵੇਂ ਹੋਊਗੀ? ਲੈ ਬੰਦਾ ਨਹੀਂ ਹੁੰਦਾ ਸਾਰਾ ਇੱਕ ਸਾਰ।
ਫਸ ਫਸਲ ਇੱਕ ਸਾਰ ਨਹੀਂ ਹੋਈ ਨਾ, ਤੂੰ ਖਰਚਾ ਲਿਖੀ ਬੈਠਾ, ਜਿਹੜੀ ਫਸਲ ਹੋਈ ਹੈ ਚੱਲ ਤੂੰ ਨੌ ਲੱਖ ਦੀ ਕਹਿਣਾ, ਮੈਂ ਚੱਲ ਨੌ ਦੀ ਮੈਨੂੰ ਦਿਖਾ ਕਿੱਥੇ ਲਿਖੀ ਹੈ, ਉਹ ਚੋਂ ਤਾਂ ਰੁਪਈਆ ਮੰਨ ਕੇ ਚੱਲ ਤੁਸੀਂ ਛੇ ਲੱਖ ਦਾ ਝੋਨਾ ਲਿਖੀ ਬੈਠੇ ਹੋ, ਉਹਦਾ ਦੇਖ ਲਓ।
ਹਾਂ ਉਹ ਯਾਰ ਜਿਹੜਾ ਨੌ ਲੱਖ ਆ ਜਿਹੜਾ ਤੇਰੇ ਵਿਆਹ ਤੇ ਬਾਈ ਪੌਣੇ ਦੋ ਲੱਖ ਦਾ ਪੈਲਸ ਵਾਲੀ ਲੈ ਗਏ, ਹਲਵਾਈ ਲੈ ਗਏ, ਗੱਡੀਆਂ 'ਚ ਤੇਲ ਮੱਚ ਗਿਆ, ਸਲਾਮੀਆਂ ਹੋ ਗਈਆਂ, ਸੌ ਕੁਛ ਹੋ ਗਿਆ।
ਚਲ ਤੇਲ।
ਚੱਲ ਵਿਆਹ ਤੇ ਇੰਨੇ ਰੁਪਏ ਲੱਗ ਗਏ, ਤੇ ਜਿਹੜਾ ਇਹਨਾਂ ਨੇ ਬਾਰਾਂ ਲੱਖ ਰੁਪਏ ਦਿੱਤਾ ਸੀ
ਹਾਂ, ਕਿਉਂ
ਇਹਨਾਂ ਨੇ ਬਾਰਾਂ ਕਿਹੜਾ ਦਿੱਤਾ ਯਾਰ?
ਪੁੱਛ।
ਕਿਉਂ ਕਿਉਂ ਨਹੀਂ ਦਿੱਤਾ?
ਲੈ ਦੇਖ ਲੈ,
ਬਾਰਾਂ ਕਿਹੜਾ ਦਿੱਤਾ ਇਹਨਾਂ ਨੇ?
ਚਲੋ ਛੱਡੋ ਗੱਲਾਂ ਨੂੰ, ਫੋਨ ਲਾਓ ਜੀ ਆੜਤੀ ਨੂੰ ਮਾੜਾ ਜਿਹਾ ਫੋਨ ਫੜਾਇਓ, ਫੋਨ ਲਾਇਓ।
ਮੈਂ ਫੋਨ ਚੱਕ,
ਤੁਸੀਂ ਆੜਤ ਨਾ ਮਾਰ ਦਿਓ ਵਿੱਚ ਮੂਹਰੇ ਹੋ ਕੇ, ਮੈਂ ਤੁਹਾਨੂੰ ਆਏਂ ਕਹਿਣਾ ਫਰਕ ਪੈ ਜੂ, ਆੜਤ ਨਹੀਂ ਕਰਨੀ ਕਿਸੇ ਨੇ ਆਪਣੇ ਨਾਲ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਕ ਵਾਰੀ ਫੋਨ ਲਾਓ,
ਫਰਕ ਪੈਂਦਾ ਪੈ ਜੇ, ਫਿਰ ਜੇ ਲੁੱਟੀ ਜਾਊ ਇਹ ਆੜਤੀਆਂ ਦਾ ਵੀ ਕੀ ਫਾਇਦਾ ਯਾਰ।
ਉਹ ਉਹਦੇ ਕੋਲ ਹੀ ਜਾ ਆਵਾਂਗੇ, ਉਹਦੇ ਕੋਲੇ ਜਾ ਆਵਾਂਗੇ।
ਫੋਨ ਲਾਓ, ਫੋਨ ਫੜਾਇਓ ਜੀ।
ਭਾਬੀ ਗੱਲ ਤਾਂ ਸੁਣ ਲਾ, ਤੂੰ ਤਾਂ ਐ ਫਲੈਂਗ ਵਾਲਿਆਂ ਵਾਂਗੂ ਬਣੀ ਬੈਠੀ ਆ ਮੇਰੀ।
ਫੜਾਈ ਨਾ ਵੀਰ, ਫੋਨ ਨਾ ਫੜਾਈ।
ਇੱਕ ਮਿੰਟ
ਕਿਉਂ ਤੂੰ ਪ੍ਰਧਾਨ ਬਣ ਗਈ?
ਇਹ ਨਹੀਂ
ਤੈਨੂੰ ਆੜਤੀਏ ਦਾ ਕੀ ਪਤਾ
ਹਾਂ,
ਕਰਦੀ ਗੱਲ, ਮੈਂ
ਖੜ
ਭਾਬੀ? ਲੈ
ਕਰਦਾ, ਲਿਆ ਮੈਂ ਕਰਦਾ ਗੱਲ, ਲਿਆ ਲਿਆ ਹਰਮਨ
ਜਾ, ਇੱਕ ਮਿੰਟ,
ਲੈ ਕਮਾਲ ਵੱਡਿਆ, ਮੇਰੀ ਗੱਲ ਤਾਂ ਸੁਣ ਲਾ।
ਮੈਂ ਕਰਦਾ ਗੱਲ। ਹਾਂ
ਐਵੇਂ ਅਗਲਾ ਸ਼ੱਕ ਕਰਦਾ ਹੁੰਦਾ ਵੀ ਯਾਰ ਵੀ ਪਤਾ ਨਹੀਂ ਕੀ ਗੱਲ ਹੋਊਗੀ, ਕੱਲ ਨੂੰ ਆਪਾਂ ਨੂੰ ਥੜੇ ਤੇ ਨਹੀਂ ਚੜਨ ਦੇਣਾ ਵੀ।
ਫੋਨ ਲਾਓ। ਤੁਸੀਂ ਗੱਲਾਂ ਕਾਹਤੋਂ ਕਰੀ ਜਾਂਦੇ ਹੋ?
ਇਹਨੂੰ ਕੀ ਆਖਣਾ?
ਥੜੇ ਤੇ ਖੜ ਜਾ ਇੱਕ ਮਿੰਟ, ਥੜੇ ਤੇ ਨਹੀਂ ਚੜਨ ਦੇਣਾ। ਅੱਛਾ ਉਹਨਾਂ ਨੂੰ ਘਰ ਲਟਾਈ ਜਾਗੇ, ਠੀਕ ਹੈ। ਮੈਂ ਤਾਂ ਕੋਠੀ ਨਾ ਪਾਈ, ਠੀਕ ਹੈ, ਮੈਂ ਤਾਂ ਹਜੇ ਵੀ ਉਹੀ ਉਹਦਾ ਹੀ ਕੋਠੀ ਬਣਾ ਲਈ, ਉਹੀ ਘਰ ਦੀ ਪੁਰਾਣੇ ਦੀ, ਠੀਕ ਹੈ।
ਫੇਰ ਕੀ ਹੋ ਗਿਆ?
ਤੁਹਾਨੂੰ ਮੈਂ ਨਵੀਂ ਪਾ ਕੇ ਦੇਤੀ, ਤੁਸੀਂ ਫੇਰ ਵੀ ਮੈਨੂੰ ਲੁੱਟੀ ਜਾਂਦੇ ਹੋ ਯਾਰ।
ਉਹ ਯਾਰ ਨਵੀਂ ਪੁਰਾਣੀ ਦੀ ਤਾਂ ਗੱਲ ਹੀ,
ਹੈਂ ਚੱਲ ਤੁਸੀਂ ਨਹੀਂ ਲੁੱਟਦੇ, ਮੈਂ ਬਾਣੀਆਂ ਨਾਲ ਗੱਲ ਕਰ ਲਾਂ ਹੁਣ, ਬਾਣੀਆਂ ਲੁੱਟਦਾ ਸਾਨੂੰ ਤਾਂ।
ਕੋਲੇ ਜਾ ਕੇ ਜਾ ਆਵਾਂਗੇ, ਕਾਪੀ ਲੈ ਜਾਂਗੇ, ਉਹ ਤੋਂ ਕਲਮਾਂ ਕਢਾ ਲਿਆਵਾਂਗੇ, ਕਿਰਾਂ ਤੁਸੀਂ ਠੰਡੇ ਹੋ ਜਾਓ।
ਇੱਕ ਵਾਰੀ ਫੋਨ ਤਾਂ ਕਰੋ, ਗੱਲ ਤਾਂ ਕਰੋ।
ਜੇ ਕੋਈ ਹਿਸਾਬ 'ਚ ਫਰਕ ਸਰਕ ਹੈ ਤਾਂ ਦੱਸ ਦੇ ਭਾਈ।
ਹਾਂ ਉਹੀ ਤਾਂ ਮੈਂ ਕਹੀਏ ਨਾ,
ਤੂੰ ਹੁਣ ਹੀ ਦੱਸ ਦੇ, ਫਿਰ ਮੈਂ ਬਾਣੀਆਂ ਨੂੰ ਫੋਨ ਨਹੀਂ ਲਾਉਣਾ ਵੀ ਜੇ ਇੱਧਰਲੇ ਹਿਸਾਬ ਕਿਤਾਬ 'ਚ ਫਰਕ ਹੈ ਤਾਂ।
ਨਹੀਂ, ਤੂੰ ਦੱਸ ਦੇ।
ਮੇਰੇ ਵੱਲੋਂ ਕੋਈ ਹਿਸਾਬ ਕਿਤਾਬ 'ਚ ਫਰਕ ਨਹੀਂ ਹੈਗਾ। ਆਪਾਂ ਉੱਥੇ ਜਾਵਾਂਗੇ, ਕਈ ਵਾਰੀ ਭੁੱਲ ਭੁਲੇਖੇ 'ਚ ਕੋਈ ਕਲਮ ਬੇਬੇ ਮਰ ਜਾਂਦੀ ਹੁੰਦੀ ਆ ਐਡੇ ਹਿਸਾਬ 'ਚ।
ਆੜਤ ਕੇ ਤੇ ਵਗ ਜਿਓ, ਠੀਕ ਹੈ ਨਾ? ਅੱਜ ਫੋਨ ਨਾ ਲਾ ਤੂੰ ਆੜਤ ਕੇ ਨੂੰ, ਅਗਲਾ ਕਹਿੰਦਾ ਇਹੋ ਜਿਹਾ ਵਿਆਹ ਕਰਿਆ, ਕਹੇ ਜੀ
ਹਾਂ
ਫੜਾਇਓ ਫੋਨ, ਛੱਡੋ, ਨੰਬਰ ਦੱਸੋ ਫਟਾਫਟ।
ਬਹੂ ਆਈ ਹੈ। ਹਾਂ ਵੀ ਫੋਨ ਲਾ ਕੇ ਪੁੱਛੂਗੀ ਹੁਣ।
ਇਹਨੂੰ ਨੰਬਰ ਕੀ ਪਤਾ ਭਾਬੀ,
ਇਹਨੂੰ ਦੱਸ ਨੰਬਰ ਪਹਿਲਾਂ ਤਾਂ, ਤੂੰ ਐਡੀ ਉੱਤੋਂ ਦੀ ਪੈ ਗਈ।
ਤੂੰ ਸੋਹਣੀ ਲੱਗੇਂਗੀ ਗੱਲਾਂ ਕਰਦੀ।
ਛੱਡ।
ਤੂੰ ਵੀ ਬੋਲ ਪਾ ਕੁਛ,
ਹਾਂ, ਗੱਲਾਂ ਦੇਖ ਕਰਦੀ। ਇਹ ਆਪਣੀ ਨਹੀਂ ਬੋਲਦੀ, ਆਪਣੀ ਤਾਂ ਗਊ ਬਣੀ ਖੜੀ ਐ।
ਫੜ ਉਹ ਤੋਂ
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਕਰ ਲੈਂਦੇ।
ਉਹ ਫੜ, ਗੱਲ ਤਾਂ ਸੁਣ ਲੈ। ਤੈਨੂੰ ਨੰਬਰ ਦਾ ਪਤਾ ਨਹੀਂ ਕਿਹਨੂੰ ਲਾਈ ਜਾਂਦੀ ਆ ਹੁਣ।
ਨੰਬਰ ਮੈਂ ਪਹਿਲਾਂ ਹੀ ਕੱਢ ਲਿਆ ਸੀ।
ਹਾਂ, ਕੱਢ ਲਿਆ ਸੀ ਨੰਬਰ।
ਇਹ ਤਾਂ ਹੁਸ਼ਿਆਰੀਆਂ ਨਹੀਂ ਕਰੀ ਜਾਂਦੀ ਬੇਬੇ ਆਪਣੇ ਨਾਲ।
ਇਹ ਤਾਂ ਇਹ ਬਈ ਲੁੱਟ ਕੇ ਲਿਜਾਣ ਵਾਲੀ ਐ ਇਹ, ਉਹ ਜਿਹੜੀਆਂ ਲੁੱਟ ਕੇ ਜੇ ਲੈ ਜਾਂਦੀਆਂ, ਮੈਨੂੰ ਤਾਂ ਉਹ ਲੱਗਦੀ ਐ ਇਹ।
ਇੱਕ ਮਿੰਟ, ਇੱਕ ਮਿੰਟ। ਹੈਲੋ, ਹੈਲੋ,
ਉਹ ਬੇਬੇ ਤਾਂ ਬੇਇੱਜ਼ਤੀ ਕਰਾਉਣਗੇ ਆਪਣੀ। ਹੈਂ
ਕਰਾਊਗੀ, ਕਰਾਉਣ ਦੀ ਵਾਰੀ ਤਾਂ ਆਹ ਕੁਛ ਕਰੀ ਜਾਂਦੀ ਆ।
ਆ ਸਤਿ ਸ਼੍ਰੀ ਅਕਾਲ ਵੀਰੇ।
ਜਾ ਚੱਲ ਕੇ
ਬੈਠੋ ਬੈਠੋ ਬੈਠੋ, ਖੜਦਾ ਕਰਦੇ ਆ ਗੱਲ, ਬਹਿ ਜਾ ਬਹਿ ਜਾ ਬਾਈ, ਛੋਟੇ ਭਾਈ ਬਹਿ ਜਾ, ਬੈਠ ਬੈਠ।
ਚਲ ਆ ਚੱਲ ਗਏ ਨੀ ਤੂੰ। ਉਹ ਨਹੀਂ ਯਾਰ, ਉਹ ਉਹ ਬੇਇੱਜ਼ਤੀ ਹੋ ਜਾਊਗੀ ਇੱਥੇ।
ਹਾਂ ਹਾਂ
ਛੇਤੀ ਆ ਜਾ ਵੀਰ,
ਹਾਂ ਆ ਜਾ ਨੀ ਤੂੰ।
ਆ ਫੜਾ ਦੇ ਫੋਨ ਜਾ।
ਆ ਚੱਲ ਕੇ। ਹਾਂ, ਆ ਜਾ।
ਆ ਜਾ ਆ ਜਾ ਇੱਧਰ ਛੋਟੇ ਭਾਈ, ਨਾ ਨਾ ਜਾਣਾ।
ਹਾਂ, ਤੁਹਾਡੀ ਕਾਪੀ ਤਾਂ ਰਹਿ ਗਈ।
ਦੇਖ ਲਾ ਮਾਂ, ਖੜੇ ਵੀ ਨਹੀਂ, ਐ ਪਤਾ ਲੱਗਦਾ ਚੋਰ ਦਾ, ਚੋਰ ਆ ਤਾਂ ਫੇਰ ਹੀ ਭੱਜਿਆ।
ਸਹੀ ਗੱਲ ਹੈ ਪੁੱਤ, ਬੇਈਮਾਨੀ ਤਾਂ ਹੈਗੀ ਹੈ ਇਹਨਾਂ ਦੇ ਢਿੱਡ 'ਚ।
ਦੇਖ ਲਿਆ ਮੰਮੀ ਤੁਸੀਂ, ਤੁਹਾਨੂੰ ਕਿੰਨੇ ਸਾਲਾਂ ਤੋਂ ਮੂਰਖ ਬਣਾਈ ਜਾਂਦੇ ਸੀ ਇਹ, ਤੇ ਤੁਸੀਂ ਬਣੀ ਜਾਂਦੇ ਸੀ। ਇੰਨਾ ਵੀ ਕਿਸੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਜੇ ਪੁੱਤ ਤੂੰ ਸਾਡੀਆਂ ਅੱਖਾਂ ਨਾ ਖੋਲਦੀ, ਸਾਨੂੰ ਤਾਂ ਸਾਰੀ ਉਮਰ ਹੀ ਲੁੱਟ ਕੇ ਖਾਈ ਜਾਂਦੇ ਸੀ, ਸਾਨੂੰ ਕਿੱਥੇ ਸੁਰਤ ਆਉਣੀ ਸੀ।
ਹਾਂ ਹਰਮਨ, ਤੂੰ ਆ ਗਈ ਤਾਂ ਸਾਡੀਆਂ ਅੱਖਾਂ ਖੁੱਲ ਗਈਆਂ।
ਕੋਈ ਗੱਲ ਨਹੀਂ ਮੰਮੀ, ਅੱਜ ਤੋਂ ਬਾਅਦ ਤੁਹਾਡੇ ਨਾਲ ਕੋਈ ਧੋਖਾਧੜੀ ਨਹੀਂ ਹੋਊਗੀ। ਸਾਰਾ ਹਿਸਾਬ ਕਿਤਾਬ ਮੈਂ ਦੇਖ ਲਿਆ ਕਰੂੰਗੀ।
ਚੰਗਾ ਪੁੱਤ, ਹੁਣ ਆਪਣੇ ਘਰ ਦੀ ਸਾਰੀ ਜ਼ਿੰਮੇਵਾਰੀ ਤੇਰੇ ਤੇ, ਠੀਕ ਹੈ?
ਠੀਕ ਆ ਮਾਂ, ਚੱਲ ਮੈਂ ਜਾ ਆਵਾਂ ਖੇਤ, ਗੇੜਾ ਮਾਰਾਂ।
ਜਾ ਆ ਕੋਈ ਕਰ ਲੈ ਪੁੱਤ ਕੰਮ ਤੂੰ ਵੀ ਜਾ। ਐਵੇਂ ਤਾਂ ਨਹੀਂ ਅਗਲਾ ਕਹਿੰਦਾ ਵੀ ਦੋ ਅੱਖਰ ਭਾਈ ਜਵਾਕ।